ਅੱਜ ਦੀ ਡੇਟ ਵਿੱਚ ਮੈਂ ਦੇਖ ਰਿਹਾ ਜਿਹੜੇ ਵਪਾਰੀ ਹੈ, ਉਹ ਹਾਰਸਿਸ ਨੂੰ ਵੇਚਣ ਦੇ ਚੱਕਰ ਵਿੱਚ ਉਹਨਾਂ ਨੂੰ ਛੋਟੀ ਉਮਰ ਤੋਂ ਸਟੀਰੋਇਡਸ ਲਾ ਰਹੇ ਹੈ।
ਹਾਂਜੀ, ਜੀ।
ਤੇ ਜਿਹੜਾ ਸਟੀਰੋਇਡ ਲਾਣਾ ਇੱਕ ਬਹੁਤ ਵੱਡਾ ਪਾਪ ਹੈ।
ਜੀ।
ਇੱਕ ਬੇਜ਼ੁਬਾਨ ਜਾਨਵਰ ਨੂੰ ਤੁਸੀਂ ਸਟੀਰੋਇਡ ਠੋਕ ਰਹੇ ਹੋ ਕਿਉਂਕਿ ਤੁਸੀਂ ਪੈਸੇ ਥੋੜੇ ਕਮਾ ਸਕੋ।
ਹੂੰ ਹਾਂਜੀ।
ਉਹਦੇ ਨਾਲ ਇੱਕ ਤੇ ਉਸ ਪਸ਼ੂ ਦਾ ਲਾਈਫ ਸਪੈਨ ਘਟਦਾ ਹੈ।
ਹੂੰ, ਬਿਲਕੁਲ ਘਟਦਾ ਜੀ।
ਤੇ ਜਿਹੜਾ ਬੰਦਾ ਲੈ ਰਿਹਾ ਹੈ, ਉਹਨੂੰ ਨਹੀਂ ਪਤਾ ਕਿ ਤੁਸੀਂ ਸਟੀਰੋਇਡ ਠੋਕਿਆ ਹੈ।
ਹੂੰ ਵੀਰ ਜੀ, weight ਚ ਕਿੰਨਾ ਹੋਣਾ ਜੀ ਇਹ?
ਦੋ ਕੋਕੇਸ਼ੀਅਨ ਸ਼ੈਫਰਡ ਇੱਕ ਟਾਈਗਰ ਨੂੰ ਤਿੰਨ ਮਿੰਟਾਂ ਦੇ ਅੰਦਰ ਮਾਰ ਸਕਦੇ ਆ। Is a very very rare breed ਜੀ।
ਜੀ।
I think ਜੀ ਮੈਂ ਵੀਰ ਜੀ, I am the first importer of Caucasian Shepherds in India.
ਜੀ।
ਇਹ ਬੱਚਾ ਜੀ ਮੈਂ ਹੰਗਰੀ ਤੋਂ ਇੰਪੋਰਟ ਕੀਤਾ ਹੈ।
ਜੈ ਸਟੱਡ ਫਾਰਮ ਦੀ ਟੌਪ ਕਲੈਕਸ਼ਨ ਦੇ ਵਿੱਚੋਂ ਅੱਜ ਤੁਹਾਨੂੰ ਪੰਜ ਐਨੀਮਲ ਦਿਖਾਉਣੇ ਆ ਜੀ। ਸਭ ਤੋਂ ਪਹਿਲਾਂ ਦਿਲਬਾਗ ਘੋੜੇ ਦਾ ਬੱਚਾ ਸੂਰਿਆਵੰਸ਼ੀ, ਬਹੁਤ ਹੀ ਟੌਪ ਕੁਆਲਿਟੀ ਦਾ, ਸ਼ੋਅ ਕੁਆਲਿਟੀ ਦਾ ਬੱਚਾ ਇਹ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਸ਼ੋਆਂ ਦੇ ਵਿੱਚ ਦੇਖਣਾ ਇਹਨੇ। ਕੱਦ ਕਾਠ ਦਾ ਵੀ ਬੜਾ ਚੰਗਾ, ਬਾਕੀ ਬਰੀਕੀ ਵੀ ਬਹੁਤ ਹੈ ਇਸ ਵਛੇਰੇ ਦੇ ਵਿੱਚ। ਜੈ ਸਟੱਡ ਫਾਰਮ ਦੀ ਜੇ ਮੈਂ ਗੱਲ ਕਰਾਂ ਤਾਂ ਆਪਾਂ ਨੇ ਦੇਖੇ ਬਰੂਡ ਮੇਅਰਸ ਵੀ ਬਹੁਤ ਚੰਗੀਆਂ ਨੇ, ਤੇ ਬਰੂਡ ਮੇਅਰਸ ਦੇ ਅੱਗੇ ਰਿਜ਼ਲਟ ਦੇਖ ਲਓ, ਜਿਹੜੇ ਪ੍ਰੂਵਨ ਸਟੈਲੀਅਨ ਨੇ ਆਪਣੇ ਇੰਡੀਆ ਦੇ, ਉਹਨਾਂ ਤੋਂ ਬਰੀਡ ਹੋ ਕੇ ਅੱਗੇ ਜੈ ਸਟੱਡ ਫਾਰਮ ਤੇ ਟੌਪ ਦੀ ਕਲੈਕਸ਼ਨ ਆ ਜਿਹੜੀ ਉਹ ਤਿਆਰ ਹੋ ਰਹੀ ਆ। ਇਸ ਬੱਚੇ ਦੀ ਗਰਦਨ, ਕੰਨ, ਫੇਸ, ਪਿੱਠ ਪੁੜਾ, ਛਾਤੀ, ਸਾਰੇ ਪੱਲਿਆਂ ਦਾ ਪੂਰਾ, ਕਿਉਂਕਿ ਇਹਦੀ ਜੇ ਮੈਂ ਮਾਂ ਦੀ ਗੱਲ ਕਰਾਂ ਉਹ ਵੀ ਬਹੁਤ ਹੀ ਟੌਪ ਕੁਆਲਿਟੀ ਦੀ ਮੇਅਰ ਆ ਜੀ। ਤੇ ਇਹਦੇ ਪਿਓ ਦੇ ਤਾਂ ਕੀ ਕਹਿਣਾ, ਲਿਵਿੰਗ ਲੈਜੈਂਡ ਦਿਲਬਾਗ ਰਣੀਆ, ਕਿਉਂਕਿ ਉਸ ਘੋੜੇ ਨੇ ਬਹੁਤ ਹੀ ਚੋਟੀ ਦੇ ਬੱਚੇ ਪੈਦਾ ਕੀਤੇ ਨੇ ਅਲਬਖਸ਼ ਵਰਗੇ, ਜਿਹੜੇ ਕਿਸੇ ਸ਼ੋਅ ਦੇ ਵਿੱਚੋਂ ਕਦੇ ਹਾਰੇ ਨਹੀਂ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਜੈ ਸਟੱਡ ਫਾਰਮ ਦੇ ਬਹੁਤ ਟੌਪ ਦੇ ਬੱਚੇ ਸ਼ੋਆਂ ਦੇ ਵਿੱਚ ਦੇਖਣ ਨੂੰ ਮਿਲਣਗੇ। ਇੱਕ ਆਹ ਘੋੜੀ ਦੇਖੋ ਤੁਸੀਂ, ਹੈ ਤਾਂ ਇਹ ਨਵੀਂ ਉਮਰ ਦੀ ਵਛੇਰੀ ਉਹ ਆ, ਕਾਲੇ ਕਾਂਟੇ ਦੀ, ਤੇ ਇਹਦੇ ਮਗਰ ਵੀ ਬੱਚੀ ਬਹੁਤ ਪਿਆਰੀ ਆ। ਇਹਦੀ ਵੀ ਤੁਹਾਨੂੰ ਮੈਂ ਡਿਟੇਲ ਲੈ ਕੇ ਦੇਊਂਗਾ। ਗੁਪਤਾ ਜੀ ਨਾਲ ਅੱਜ ਆਪਾਂ ਉਹਨਾਂ ਦੇ ਸ਼ੌਂਕ ਬਾਰੇ ਵੀ ਗੱਲਾਂ ਕੀਤੀਆਂ ਨੇ, ਤੇ ਉਹਨਾਂ ਦੇ ਫਾਰਮ ਦੇ ਤੁਹਾਨੂੰ ਬਹੁਤ ਪਿਆਰੇ ਡੌਗ ਵੀ ਦਿਖਾਉਣੇ ਆ ਆਪਾਂ ਨੇ, ਜਿਹੜੇ ਕਿ ਬਾਹਰੋਂ ਇੰਪੋਰਟ ਹੋਏ ਹੋਏ ਆ। ਸ਼ੌਕੀਨ ਬੰਦੇ ਨੂੰ ਮਿਲਾਉਣਾ ਜਿਨ੍ਹਾਂ ਨੂੰ ਘੋੜਿਆਂ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਆ ਤੇ ਉਨਾ ਹੀ ਸ਼ੌਂਕ ਡੌਗਸ ਦਾ ਵੀ ਆ। ਤੇ ਆਜੋ ਹੁਣ ਬਾਈ ਜੀ ਨਾਲ ਮੈਂ ਗੱਲਬਾਤ ਕਰਦਾ, ਤੇ ਤੁਹਾਨੂੰ ਹੋਰ ਵੀ ਬਹੁਤ ਚੰਗੇ ਜਾਨਵਰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ। ਵੀਡੀਓ ਨਾਲ ਬਣੇ ਰਹੋ ਤੇ ਜਾਨਵਰ ਕਿਵੇਂ ਲੱਗੇ ਉਹ ਵੀ ਤੁਸੀਂ ਜ਼ਰੂਰ ਦੱਸਿਓ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪਹੁੰਚਿਆ ਜੀ ਮੈਂ ਜੈ ਸਟੱਡ ਫਾਰਮ ਅੰਮ੍ਰਿਤਸਰ। ਸਾਰੇ ਦੋਸਤਾਂ ਨੇ ਕਾਫੀ ਵੀਡੀਓ ਦੇਖੀਆਂ ਨੇ ਇਸ ਫਾਰਮ ਦੀਆਂ ਤੇ ਬਹੁਤ ਚੰਗਾ ਤੇ ਵੱਡਾ ਫਾਰਮ ਬਣਿਆ ਹੋਇਆ, ਜਿੱਥੇ ਕਿ ਟੌਪ ਦੀ ਮਾਰਵਾੜੀ ਕਲੈਕਸ਼ਨ ਆ ਜਿਹੜੀ ਰੱਖੀ ਹੋਈ ਆ। ਬਹੁਤ ਚੰਗੇ ਘੋੜੇ, ਘੋੜੀਆਂ, ਵਛੇਰੇ, ਵਛੇਰੀਆਂ। ਅੱਜ ਵੀ ਤੁਹਾਨੂੰ ਬਹੁਤ ਚੰਗੇ ਵਛੇਰੇ ਤੇ ਵਛੇਰੀਆਂ ਇਸ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਮੇਰੇ ਨਾਲ ਸਾਡੇ ਵੱਡੇ ਵੀਰ ਸਿਧਾਂਤ ਗੁਪਤਾ ਜੀ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਬਿਆਨ ਜੀ, ਸਤਿ ਸ਼੍ਰੀ ਅਕਾਲ, thank you ਤੁਹਾਡੇ ਆਉਣ ਦਾ।
Thank you ਬਾਈ ਜੀ। ਹੋਰ ਠੀਕ ਠਾਕ ਹੋ ਵੀਰ ਜੀ?
ਸਭ ਵਧੀਆ ਵੀਰ ਜੀ, thank you.
ਤੇ ਤਕਰੀਬਨ ਮੈਂ ਕਈ ਵੀਡੀਓ ਤੁਹਾਡੇ ਫਾਰਮ ਦੀਆਂ ਕਰ ਚੁੱਕਿਆ ਬਾਈ ਜੀ।
ਹਾਂਜੀ ਹਾਂਜੀ।
ਤੇ ਜੈ ਸਟੱਡ ਫਾਰਮ ਮੈਨੂੰ ਜ਼ਰੂਰ ਦੱਸੋ ਵੀ ਕੋਈ ਸਰਨੇਮ ਤੇ ਰੱਖਦਾ ਨਾਮ ਜਾਂ ਕਿਵੇਂ, ਆਪਣੇ ਜੈ ਸਟੱਡ ਫਾਰਮ ਦਾ ਤੁਸੀਂ ਨਾਮ ਕਿਸ ਉਹ ਤੇ ਰੱਖਿਆ ਹੋਇਆ ਜੀ?
ਬਿਆਨ ਜੀ, ਜੇ ਮੇਰੇ ਬੇਟੇ ਦਾ ਨਾਂ ਹੈ।
ਅੱਛਾ ਜੀ।
ਤੇ ਮੈਂ ਸਟੱਡ ਫਾਰਮ ਆਪਣੇ ਬੇਟੇ ਦੇ ਨਾਂ ਤੇ ਰੱਖਿਆ ਤੇ ਇਸ ਲਈ ਜੇ ਸਟੱਡ ਫਾਰਮ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਵੀਰ ਜੀ, ਤੁਹਾਡੇ ਬੇਟੇ ਨੂੰ ਕਿੰਨਾ ਕੁ ਸ਼ੌਕ ਹੈ ਜੀ ਘੋੜਿਆਂ ਦਾ?
ਐਕਚੁਅਲੀ ਵੀਰ ਜੀ, ਮੈਂ ਰਹਿੰਦਾ ਦਿੱਲੀ।
ਹਾਂਜੀ।
ਤੇ ਮੇਰਾ ਬੇਟਾ ਵੀ ਦਿੱਲੀ ਰਹਿੰਦਾ ਹੈ।
ਅੱਛਾ ਜੀ।
ਤੇ ਹੁਣ ਜੀ ਅੱਠਵੀਂ ਕਲਾਸ 'ਚ ਹੈ।
ਅੱਛਾ ਜੀ।
ਤੇ ਸਟੱਡੀਜ਼ ਦਾ ਵੀ ਪ੍ਰੈਸ਼ਰ ਰਹਿੰਦਾ ਹੈ ਤੇ ਦਿੱਲੀ ਵਿੱਚ ਜ਼ਿਆਦਾ ਛੁੱਟੀਆਂ ਵੀ ਨਹੀਂ ਮਿਲਦੀਆਂ।
ਹਾਂਜੀ। ਹਾਂਜੀ।
ਤੇ ਉਹਦਾ ਅੰਮ੍ਰਿਤਸਰ ਚੱਕਰ ਘੱਟ ਹੀ ਲੱਗਦਾ, ਬਹੁਤ ਘੱਟ ਲੱਗਦਾ ਹੈ।
ਹਾਂਜੀ।
ਪਰ ਜਦ ਵੀ ਅੰਮ੍ਰਿਤਸਰ ਆਉਂਦਾ ਜੀ, ਉਹਨੂੰ ਫਾਰਮ ਤੇ ਬੜਾ ਮਤਲਬ ਚੰਗਾ ਲੱਗਦਾ ਹੈ।
ਅੱਛਾ ਜੀ। ਠੀਕ ਹੈ ਜੀ।
ਤੇ ਉਹਦੇ ਦੋ ਤਿੰਨ ਬਚਪਨ ਤੋਂ, ਮਤਲਬ ਜਦ ਤੋਂ ਮੈਂ ਫਾਰਮ ਖੋਲ੍ਹਿਆ, ਦੋ ਤਿੰਨ ਉਹਦੀ ਫੇਵਰੇਟ ਮੇਅਰਸ ਹੈਗੀਆਂ।
ਹਾਂਜੀ। ਅੱਛਾ ਜੀ।
ਤੇ ਆ ਕੇ ਆਪਣੀ ਰਾਈਡਿੰਗ ਵੀ ਕਰਦਾ ਹੈ।
ਅੱਛਾ, ਰਾਈਡ ਵਧੀਆ ਕਰਦੇ ਨੇ?
ਰਾਈਡਿੰਗ ਸਿੱਖਦਾ ਪਿਆ ਜੀ ਹੁਣ।
ਅੱਛਾ ਜੀ।
ਤੇ ਕਿਉਂਕਿ ਦਿੱਲੀ ਤਾਂ ਟਾਈਮ ਨਹੀਂ ਲੱਗਦਾ ਤੇ ਦਿੱਲੀ ਡਿਸਟੈਂਸ ਬੜੇ ਰਹਿੰਦੇ ਹੈ।
ਹਾਂਜੀ।
ਤੇ ਰਾਈਡਿੰਗ ਕਲੱਬ ਸਾਡੇ ਘਰੋਂ ਅਬਾਊਟ ਪੌਣਾ ਘੰਟਾ ਦੂਰ ਹੈ।
ਅੱਛਾ ਜੀ।
ਤੇ ਇੱਥੇ ਆ ਕੇ ਰਾਈਡਿੰਗ ਕਰਦਾ ਹੈ।
ਹਾਂਜੀ।
ਤੇ ਇੰਡੀਵਿਜੂਅਲ ਆਪਣਾ ਘੋੜਾ ਫੜ ਕੇ ਰਾਈਡਿੰਗ ਕਰ ਲੈਂਦਾ ਜੀ।
ਠੀਕ ਹੈ ਜੀ।
ਤੇ ਜੇ ਮੈਂ ਕਹਾਂ ਕਿ ਪ੍ਰੋ ਪ੍ਰੋ ਨਹੀਂ ਹੈ, ਪਰ ਠੀਕ ਹੈ, ਮਤਲਬ ਐਜ਼ ਅ ਤੇਰਾਂ ਸਾਲ ਦਾ ਬੱਚਾ ਤੇ ਮੈਨੇਜ ਮੈਨੇਜੇਬਲ ਹੈ ਜੀ।
ਹੂੰ, ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੁਹਾਡੇ ਕੋਲ ਡੌਗਸ ਵੀ ਬਹੁਤ ਆਲਾ ਕੁਆਲਿਟੀ ਦੇ ਰੱਖੇ ਹੋਏ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਤੁਹਾਡੇ ਹਿਸਾਬ ਨਾਲ ਵੀ ਡੌਗਸ ਨੂੰ ਜ਼ਿਆਦਾ ਮਤਲਬ ਆਪਦੀ ਐਜ਼ ਅ ਹੌਬੀ ਰੱਖਦਾ ਜਾਂ ਘੋੜਿਆਂ ਨੂੰ ਜੀ?
ਦੋਨੋਂ ਹੌਬੀ ਹੈ ਜੀ ਮੇਰੀ।
ਅੱਛਾ ਜੀ।
ਮੈਂ ਐਕਚੁਅਲੀ ਜੀ ਪਹਿਲੇ ਤੇ ਮੈਂ ਪੈਸ਼ਨੇਟ ਡੌਗ ਲਵਰ ਸੀ।
ਹਾਂਜੀ।
ਤੇ ਹੁਣ ਉਸ ਤੋਂ ਬਾਅਦ ਮੈਂ ਹਾਰਸਸ ਵਿੱਚ ਆਇਆ।
ਅੱਛਾ ਜੀ।
ਤੇ dogs are always my first love.
ਜੀ।
ਐਂਡ ਇਹ ਜੀ ਇੱਕ ਮੇਰਾ ਬੱਚਾ ਬੜਾ ਸਪੈਸ਼ਲ ਹੈ ਜੀ।
ਹਾਂਜੀ।
ਇਹਦਾ ਨਾਮ ਹੈ ਜੀ ਡੇਵਿਡ।
ਇਹਦੀ ਆਪਾਂ ਰੀਲ ਵੀ ਪਾਈ ਸੀ ਜੀ ਇੱਕ, ਬੜੀ ਵਾਇਰਲ ਹੋਈ ਸੀ ਜੀ ਉਹ।
ਹਾਂਜੀ ਹਾਂਜੀ, ਤੁਸੀਂ ਬਿਲਕੁਲ ਪਾਈ ਸੀ ਜੀ।
ਹਾਂਜੀ।
And David is a very very rare breed ਜੀ।
ਜੀ।
I think ਜੀ ਮੈਂ ਵੀਰ ਜੀ I am the first importer of Caucasian Shepherds in India.
ਜੀ।
ਇਹ ਬੱਚਾ ਜੀ ਮੈਂ ਹੰਗਰੀ ਤੋਂ ਇੰਪੋਰਟ ਕੀਤਾ ਹੈ।
ਅੱਛਾ ਜੀ।
ਤੇ ਇਹਦੀ ਉਮਰ ਹੈ ਜੀ ਲਗਭਗ ਉੱਨੀ ਮਹੀਨੇ।
ਅੱਛਾ ਜੀ।
ਤੇ ਹੁਣ ਤਾਂ ਬੱਚਾ ਜੀ ਤੇ ਮਤਲਬ the the speciality about Caucasian Shepherd is extremely loyal, ਜਿਵੇਂ ਸਾਡੇ ਜਰਮਨ ਸ਼ੈਫਰਡ ਹੁੰਦੇ ਆ।
ਅੱਛਾ ਜੀ। ਜੀ।
ਤੇ ਵੈਰੀ ਐਜਾਈਲ ਬਟ ਵੈਰੀ ਅਗਰੈਸਿਵ।
ਹਾਂਜੀ।
ਤੇ ਮਤਲਬ ਜਿਵੇਂ ਡੌਗਸ ਦੀ ਸਭ ਪੇਰੈਂਟਿੰਗ ਤੇ ਡਿਪੈਂਡ ਕਰਦਾ ਹੈ।
ਹਾਂਜੀ।
ਤੇ ਸਿਮਿਲਰਲੀ ਇਹਨਾਂ ਦੀ ਪੇਰੈਂਟਿੰਗ ਤੇ ਡਿਪੈਂਡ ਕਰਦਾ ਹੈ। ਬਟ ਨਾਰਮਲੀ ਦੇ ਸੇ ਕਿ ਜੀ ਦੋ ਕੋਕੇਸ਼ੀਅਨ ਸ਼ੈਫਰਡ ਇੱਕ ਟਾਈਗਰ ਨੂੰ ਤਿੰਨ ਮਿੰਟਾਂ ਦੇ ਅੰਦਰ ਮਾਰ ਸਕਦੇ ਆ।
ਅੱਛਾ। ਅੱਛਾ ਜੀ, ਬਿਲਕੁਲ ਆਪਾਂ ਸ਼ੇਰ ਵਰਗਾ ਕੁੱਤਾ ਕਹਿ ਸਕਦੇ ਹਾਂ ਜੀ ਇਹਨੂੰ।
ਹਾਂਜੀ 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 ਹਾਂਜੀ।
ਤੇ ਵੀਰ ਜੀ, weight 'ਚ ਕਿੰਨਾ ਹੋਣਾ ਜੀ ਇਹ?
ਇਹ ਵੀਰ ਜੀ ਮੈਨੂੰ ਆਇਰੋਨਿਕਲੀ ਕੱਲ੍ਹ ਹੀ ਨਪਾਇਆ ਜੀ, ਵੇ ਕਰਾਇਆ ਇਹਨੂੰ ਮੈਂ, ਤੇ ਕੱਲ ਹੀ ਵਾਸ ਇੱਕ ਸੌ ਛਿਆਲੀ ਕਿਲੋਸ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਤਕਰੀਬਨ ਡੇਢ ਕੁਆਂਟਲ ਦਾ ਹੈਗਾ ਜੀ।
ਹਾਂਜੀ ਹਾਂਜੀ ਹਾਂ।
ਠੀਕ ਹੈ, ਠੀਕ ਹੈ ਵੀਰ ਜੀ। ਤੇ ਮੈਂ ਆਪਾਂ ਹੁਣ ਗੱਲ ਕਰੀਏ ਜੀ ਆਪਣੇ ਘੋੜਿਆਂ ਦੀ, ਤੇ ਜੋ ਮੇਰੇ ਦੇਖਣ ਦੇ ਵਿੱਚ ਮੈਨੂੰ ਸਭ ਤੋਂ ਦੋ ਚੰਗੇ ਬੱਚੇ ਲੱਗਦੇ ਆ, ਇੱਕ ਤਾਂ ਅਲਬਖਸ਼ ਦਾ, ਇੱਕ ਦਿਲਬਾਗ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੋਵੇਂ ਇੱਕ ਦੂਜੇ ਤੋਂ ਮਤਲਬ ਵੱਧ ਚੜ੍ਹ ਕੇ ਆ। ਜੇ ਉਹਨੂੰ ਦੇਖੀਏ ਤਾਂ ਉਹ ਚੰਗਾ ਲੱਗਦਾ, ਦੂਜੇ ਨੂੰ ਦੇਖੀਏ ਤਾਂ ਉਹ ਚੰਗਾ ਲੱਗਦਾ ਜੀ।
ਹੂੰ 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 ਬਿਲਕੁਲ ਬਿਲਕੁਲ।
ਤੇ ਜੇ ਆਪਾਂ ਅੱਜ ਹੁਣ ਗੱਲ ਕਰੀਏ ਸੂਰਿਆਵੰਸ਼ੀ ਦੀ ਜੀ, ਸੂਰਿਆਵੰਸ਼ੀ ਦੀ ਕੀ ਡਿਟੇਲ ਹੈ ਜੀ?
ਹਾਂਜੀ ਹਾਂਜੀ। ਵੀਰ ਜੀ, ਸੂਰਿਆਵੰਸ਼ੀ ਖੁਦਾ ਬਖਸ਼ ਤੋਂ ਇੱਕ ਮਹੀਨਾ ਛੋਟਾ ਹੈ।
ਜੀ।
ਤੇ ਖੁਦਾ ਬਖਸ਼ ਅਬਾਊਟ ਬਾਰਾਂ ਕੁ ਮਹੀਨਿਆਂ ਦਾ ਹੈ।
ਜੀ।
ਤੇ ਸੂਰਿਆਵੰਸ਼ੀ ਗਿਆਰਾਂ ਮਹੀਨੇ ਦਾ ਹੈ।
ਹਾਂਜੀ।
ਤੇ ਸੂਰਿਆਵੰਸ਼ੀ ਦਾ ਜਿਹੜਾ ਸਾਇਰ ਹੈ ਉਹ ਹੈ ਦਿਲਬਾਗ ਰਨੀਆ।
ਅੱਛਾ ਜੀ।
ਤੇ ਦਿਲਬਾਗ ਰਨੀਆ ਨੂੰ ਕੋਈ ਇੰਟਰੋਡਕਸ਼ਨ ਦੀ ਲੋੜ ਨਹੀਂ ਹੈ।
ਬਿਲਕੁਲ ਜੀ।
One of the finest stallions ever in the country.
ਜੀ।
ਤੇ ਆਲੀਸ਼ਾਨ ਦਾ ਬੱਚਾ ਦਿਲਬਾਗ ਰਨੀਆ।
ਹਾਂਜੀ।
ਤੇ ਜਿਹੜੀ ਇਹਦੀ ਡੈਮ ਹੈ ਜੀ ਉਹ ਹੈਗੀ ਹੈ ਅ, ਸਾਡੇ ਕੋਲ ਬਹੁਤ ਵੱਡੀ ਘੋੜੀ ਹੈ ਜੀ ਮਲਿਕਾ।
ਜੀ।
ਤੇ ਮਲਿਕਾ ਹੈਗੀ ਹੈ ਜੀ ਸਾਇਰਡ ਬਾਏ ਸਾਰੰਗ, ਸਟੈਲਿਅਨ ਸਾਰੰਗ।
ਜੀ। ਜੀ।
ਤੇ ਜਿਹੜੀ ਮ- ਮਲਿਕਾ ਦੀ ਜਿਹੜੀ ਡੈਮ ਹੈ, ਬੜੀ ਪੁਰਾਣੀ ਘੋੜੀ ਸੀ ਕੋਇਲ ਪਥੇੜੀ ਲਾਈਨ ਤੋਂ।
ਹਾਂਜੀ। ਜੀ। ਜੀ।
ਤੇ ਮਲਿਕਾ ਦੀ ਖੁਦ ਦੀ ਬਲੱਡ ਲਾਈਨ ਬਹੁਤ ਸਟਰੋਂਗ ਹੈ ਡੈਮ ਵਾਲੇ ਪਾਸਿਓਂ, ਤੇ ਦਿਲਬਾਗ ਰਨੀਆ ਦੀ ਖੁਦ ਦੀ ਬਲੱਡ ਲਾਈਨ ਬਹੁਤ ਸਟਰੋਂਗ ਹੈ।
ਜੀ। ਜੀ।
ਤੇ ਐਜ਼ ਅ ਰਿਜ਼ਲਟ ਸੂਰਿਆਵੰਸ਼ੀ ਦੀ ਜੀ ਬਲੱਡ ਲਾਈਨ ਬਹੁਤ ਚੰਗੀ ਹੈ।
ਜੀ।
ਤੇ ਅ, ਤੇ ਮੇਰੇ ਫਾਰਮ ਦੇ ਜੀ ਦੋਨੋਂ ਨਵਾਬ ਤੋਂ- ਤੋਹਫੇ ਹੈ।
ਹਾਂਜੀ।
ਤੇ ਮੈਂ ਸੂਰਿਆਵੰਸ਼ੀ ਨੂੰ ਇਕੱਲਾ ਦੇਖਣਾ ਤੇ ਮੈਂ ਕਹਿੰਦਾ ਜੀ ਖੁਦਾ ਬਖਸ਼ ਤੋਂ ਚੰਗਾ ਹੈ।
ਅੱਛਾ ਜੀ।
ਖੁਦਾ ਬਖਸ਼ ਨੂੰ ਜਦ ਮੈਂ ਇਕੱਲਾ ਦੇਖਣਾ ਤੇ ਮੈਂ ਕਹਿੰਦਾ ਜੀ ਉਹ ਬੈਟਰ ਹੈ।
ਹਾਂਜੀ। ਉਹ ਚੰਗਾ ਜੀ।
ਤੇ ਜਦ ਦੋਨਾਂ ਨੂੰ ਅੱਜ ਕੰਪੇਅਰ ਵੀ ਆਪਾਂ ਕੀਤਾ ਹੈ, ਤੇ ਜੇ ਕੰਪੇਅਰ ਕਰੋ ਤੇ ਜੀ ਉਹਦੇ ਵਿੱਚ ਇਹ ਪਿਨ ਪੁਆਇੰਟ ਕਰਨਾ ਮੁਸ਼ਕਿਲ ਹੈ ਕਿ ਇਹਨਾਂ ਚੋਂ ਬੈਟਰ ਕਿਹੜਾ ਹੈ।
ਹਾਂਜੀ ਹਾਂਜੀ। ਬੈਟਰ ਕਿਹੜਾ, ਬਿਲਕੁਲ ਜੀ।
ਹਾਂਜੀ, ਹਾਂਜੀ।
ਆਉਣ ਵਾਲੇ ਟਾਈਮ 'ਚ ਮਤਲਬ ਇਹ ਲਾਓ ਵੀ ਸ਼ੋਆਂ 'ਚ ਤਹਿਲਕਾ ਮਚਾਉਣ ਵਾਲੇ ਬੱਚੇ ਨੇ ਜੀ ਦੋਵੇਂ।
ਉਮ- ਉਮੀਦ ਹੈ ਜੀ।
ਹਾਂਜੀ।
ਤੇ ਪਰਮਾਤਮਾ ਮਿਹਰ ਰੱਖੇ, ਪਰਮਾਤਮਾ ਸੁੱਖ ਰੱਖੇ।
ਹਾਂਜੀ।
ਤੇ ਜਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਜਿਵੇਂ ਹੁਣ ਬੱਚਿਆਂ ਨੂੰ ਗਰੋਥ ਦੇ ਰਹੇ ਹੈ, ਜਿਵੇਂ ਅ, ਹੁਣ ਜਿਵੇਂ ਹੁਣ ਬੱਚੇ ਲੱਗ ਰਹੇ ਆ, ਬਹੁਤ ਪ੍ਰੋਮਿਸਿੰਗ ਬੱਚੇ ਲੱਗ ਰਹੇ ਹੈ।
ਹਾਂਜੀ। ਜੀ।
ਤੇ ਮੈਨੂੰ ਇਹਨਾਂ ਦੋਨਾਂ ਬੱਚਿਆਂ ਤੋਂ ਜੀ ਬਹੁਤ ਉਮੀਦ ਹੈ, ਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਵਿੱਚ ਇਹ ਬੱਚੇ ਕਾਫੀ ਨਾਮ ਰੋਸ਼ਨ ਕਰਨਗੇ ਜੀ।
ਹੂੰ। ਬਿਲਕੁਲ ਜੀ।
ਹਾਂਜੀ।
ਗੁਪਤਾ ਜੀ, ਮੈਂ ਅ, ਬਹੁਤ ਹੋਮ ਬਰੀਡ ਵਛੇਰੀਆਂ ਵਛੇਰੇ ਤੁਹਾਡੇ ਫਾਰਮ ਦੇ ਦੇਖੇ, ਇਹ ਵੀ ਮਤਲਬ ਟੌਪ ਰਿਜ਼ਲਟ ਆ ਤੁਹਾਡੇ ਫਾਰਮ ਦਾ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਤੁਹਾਨੂੰ ਚਾਰ ਤੋਂ ਪੰਜ ਸਾਲ ਹੋਇਆ ਇਸ ਖੇਤਰ ਦੇ ਵਿੱਚ ਆਇਆ ਨੂੰ, ਸ਼ੌਕ ਦੇ ਵਿੱਚ ਆਇਆ ਨੂੰ, ਤੇ ਤੁਸੀਂ ਚੰਗੀਆਂ ਘੋੜੀਆਂ ਲਈਆਂ ਤੇ ਚੰਗੇ ਜਿਹੜੇ ਪ੍ਰੂਵਨ ਸਟੈਲੀਅਨ ਉਹਨਾਂ ਤੋਂ ਮੇਟ ਕਰਾ ਕੇ ਤੇ ਇੱਕ ਪ੍ਰੂਵਨ ਤੁਸੀਂ ਰਿਜ਼ਲਟ ਲੈ ਲਏ ਉਸ ਚੀਜ਼ ਨੂੰ।
ਹਾਂਜੀ ਹਾਂਜੀ ਹਾਂਜੀ, ਹਾਂਜੀ। ਬਿਲਕੁਲ ਬਿਲਕੁਲ,
ਇਹ ਪਹਿਲਾਂ ਹੀ ਵਿਜ਼ਨ ਸੀ ਇਸ ਚੀਜ਼ ਦਾ ਜਾਂ ਕਿਵੇਂ ਜੀ?
ਅ, ਬੇਅੰਤ ਜੀ, ਇਹੋ ਜਿਹਾ ਸ਼ੁਰੂ ਚ ਮਤਲਬ ਮੈਂ ਜਦ ਘੋੜੀਆਂ ਲਿੱਤੀਆਂ ਜੀ, ਮੈਂ ਸਭ ਤੋਂ ਪਹਿਲੇ ਜਿਵੇਂ ਮੈਂ ਲਾਸਟ ਇੰਟਰਵਿਊ 'ਚ ਕਿਹਾ ਹੈ ਕਿ ਮੈਂ ਘੋੜੀ ਦੀ ਸਭ ਤੋਂ ਪਹਿਲੇ ਬਲੱਡ ਲਾਈਨ ਵੇਖੀ ਹੈ ਤੇ ਟਾਈਪ ਦੇਖੀ ਹੈ।
ਹਾਂਜੀ। ਜੀ।
ਤੇ ਨਾਲ ਉਹਨੂੰ ਮੈਂ ਆਪਣੇ ਵਿਜ਼ਨ ਨਾਲ ਕੋਰਿਲੇਟ ਕੀਤਾ ਕਿ ਮੈਂ ਉਹ ਤੋਂ ਕੀ ਪ੍ਰੋਡਿਊਸ ਕਰ ਸਕਦਾ ਹਾਂ।
ਹਾਂਜੀ।
ਤੇ ਅਕੋਰਡਿੰਗਲੀ ਫਿਰ ਮੈਂ ਮੇਅਰਸ ਲਈਆਂ ਜੀ।
ਹਾਂਜੀ।
ਤੇ ਮੈਂ ਜੇ ਤੁਸੀਂ ਮੇਰੇ ਫਾਰਮ ਦਾ ਜਿਹੜਾ ਜਿਹੜੇ ਮੇਰੀ ਅਪਕਮਿੰਗ ਪ੍ਰੋਜਨੀ ਹੈ, ਚਾਹੇ ਬੱਚੇ ਫੋਲਸ ਆ ਗਏ ਹੈ ਜਾਂ ਜਿਹੜੀ ਮੇਰੀ ਮੇਅਰਸ ਪ੍ਰੈਗਨੈਂਟ ਹੈ, ਤੁਸੀਂ ਦੇਖੋਗੇ ਜੀ ਮੈਂ ਸਿਰਫ ਆਪਣੇ ਹਾਰਸਸ ਨੂੰ ਜਾਂ ਸਟੈਲੀਅਨਸ ਨੂੰ ਪ੍ਰਮੋਟ ਨਹੀਂ ਕਰਦਾ।
ਹਾਂਜੀ। ਜੀ।
ਤੇ ਮਤਲਬ ਮੈਂ ਆਈ ਲੁੱਕ ਐਟ ਦਾ, ਮੈਨੂੰ ਇਹ ਹੈ ਜੀ ਕਿ ਕਿਸ ਘੋੜੀ ਨਾਲ ਮੇਰੇ ਅਕੋਰਡਿੰਗਲੀ ਕਿਹੜਾ ਘੋੜਾ ਸੂਟ ਕਰਦਾ ਹੈ, ਤੇ ਅਕੋਰਡਿੰਗਲੀ ਮੈਂ ਉਹ ਘੋੜਾ ਯੂਜ਼ ਕਰਨਾ ਜੀ।
ਹਾਂਜੀ। ਜੀ। ਜੀ।
ਤੋ and breeding is never guaranteed.
ਜੀ।
ਉਹ ਤੇ ਪਰਮਾਤਮਾ ਦੀ ਮਰਜ਼ੀ ਹੈ ਜੀ ਕਿ ਅੱਗੇ ਕੀ ਆਏ, ਆਪਣੀ ਕੋਸ਼ਿਸ਼ ਰਹਿੰਦੀ ਹੈ।
ਬਿਲਕੁਲ ਜੀ।
ਤੇ ਬਟ ਸੋ ਫਾਰ ਜੀ I have been very very successful.
ਜੀ।
ਤੇ ਜਿਹੜੇ ਵੀ ਮੈਂ ਕੰਬੀਨੇਸ਼ਨਸ ਟਰਾਈ ਕੀਤੇ ਆ, ਤੁਹਾਡੇ ਸਾਹਮਣੇ ਹੈ ਜੀ।
ਹਾਂਜੀ।
ਤੇ ਕਾਫੀ ਮਤਲਬ ਹੁਣ ਜਿਹੜੇ ਪੁਰਾਣੇ ਬਰੀਡਰ ਆ ਉਹ ਮੇਰੇ ਫਾਰਮ ਤੇ ਆ ਰਹੇ ਹੈ।
ਜੀ।
ਤੇ ਪੁਰਾਣੇ ਪੁਰਾਣੇ ਬਰੀਡਰ ਜਿਹੜੇ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਬਰੀਡਿੰਗ ਕਰ ਰਹੇ ਆ, ਉਹ ਮੇਰੇ ਕੋਲੋਂ ਆ ਕੇ ਮੇਰੇ ਬੱਚੇ ਮੰਗਦੇ ਆ ਜੀ।
ਹੂੰ। ਜੀ।
ਤੇ ਕਾਫੀ ਮਤਲਬ ਚੰਗੀ ਪ੍ਰਾਊਡ ਦੀ ਫੀਲਿੰਗ ਆਉਂਦੀ ਹੈ।
ਹਾਂਜੀ।
ਤੇ ਕਾਫੀ ਲੈ ਕੇ ਵੀ ਗਏ ਜੀ ਮੇਰੇ ਕੋਲੋਂ।
ਜੀ।
ਹਾਂਜੀ।
ਇੱਕ ਤੁਸੀਂ ਦਿਲਬਾਗ ਦੀ ਬੱਚੀ ਬੜੇ ਚੰਗੇ ਰਿਕਾਰਡੇਬਲ ਪ੍ਰਾਈਸ ਤੇ ਸੇਲ ਵੀ ਕੀਤੀ ਹੈ ਜੀ।
ਹਾਂਜੀ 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 ਪੰਜ ਮਹੀਨਿਆਂ ਦੀ ਬੱਚੀ ਸੀ ਤੇ ਬਹੁਤ ਚੰਗੇ ਤੇ ਗਈ ਜੀ।
ਹਾਂਜੀ। ਠੀਕ ਹੈ ਜੀ। ਇੱਕ ਆਪਾਂ ਹੋਰ ਘੋੜੀ ਦੇਖੀਏ, ਜੀਆ।
ਹਾਂਜੀ।
ਤੇ ਉਹਦੀ ਕੀ ਡਿਟੇਲ ਹੈ ਜੀ ਜੀਆ ਦੀ?
ਵੀਰ ਜੀ, ਜੀਆ ਮੈਂ ਲਿੱਤੀ ਸੀ, ਆਪਣੇ ਇੱਕ ਮਿੱਤਰ ਕੋਲ ਲਿੱਤੀ ਸੀ ਮੈਂ।
ਹਾਂਜੀ।
ਤੇ ਜਦੋਂ ਚਾਰ ਮਹੀਨੇ ਦੀ ਸੀ ਤਦ ਮੇਰੇ ਫਾਰਮ ਤੇ ਆਈ ਸੀ।
ਅੱਛਾ, ਚਾਰ ਮਹੀਨੇ ਦੀ ਬੱਚੀ ਖਰੀਦੀ ਸੀ ਤੁਸੀਂ?
ਚਾਰ ਮਹੀਨੇ ਦੀ ਬੱਚੀ ਖਰੀਦੀ ਸੀ ਮੈਂ।
ਠੀਕ ਹੈ ਜੀ।
ਤੇ ਹੁਣ ਜੀ ਦੋ ਦੰਦ ਲੱਗੀ ਹੈ ਤੇ ਦੋ ਦੰਦ 'ਚ ਜੀ she is about sixty seven inches.
ਹਾਂਜੀ। ਜੀ।
ਤੇ ਇਹਦਾ ਜਿਹੜਾ ਸਾਇਰ ਹੈ ਉਹ ਹੈਗਾ ਜੀ ਗ੍ਰੇਟ ਗੈਂਬਲਰ।
ਜੀ।
ਤੇ ਜਿਹੜੀ ਇਹਦੀ ਡੈਮ ਹੈ ਉਹ ਹੈਗੀ ਹੈ ਅਰਾਵਲੀ।
ਜੀ।
Aravalli is sired by stallion Prabhat.
ਜੀ।
ਤੇ ਤੁਸੀਂ ਦੇਖੋ, ਮਤਲਬ ਬਾਡੀ ਸਟਰਕਚਰ ਦੀ, ਕੱਦ ਕਾਠ ਦੀ, ਸੁੰਬਾ ਦੀ, ਬੋਨ ਸਟਰਕਚਰ, ਐਵਰੀਥਿੰਗ, ਮਤਲਬ ਬਹੁਤ ਬਹੁਤ ਵੱਡੀ ਕੁੜੀ ਹੈ ਜੀ।
ਹੂੰ ਹੂੰ ਬਿਲਕੁਲ ਬਾਈ ਜੀ, ਕਈ ਵਾਰ ਕੀ ਹੁੰਦਾ ਵੀ ਘੋੜੀ ਵੀ ਬਹੁਤ ਚੰਗੀ ਹੁੰਦੀ ਆ, ਘੋੜਾ ਵੀ ਬਹੁਤ ਚੰਗਾ ਹੁੰਦਾ, ਪਰ ਰਿਜ਼ਲਟ ਉਹ ਜਾਂ ਨਹੀਂ ਦੇ ਪਾਉਂਦੇ, ਹਨਾ?
ਹਾਂਜੀ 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 ਬਿਲਕੁਲ ਬਿਲਕੁਲ
ਵੀ ਜਾਂ ਕਿਵੇਂ ਵੀ ਕਹਿ ਲਓ ਵੀ ਉਸ ਹਿਸਾਬ ਦੇ ਜੀਨ ਨਹੀਂ ਕੈਰੀ ਕਰਦਾ ਬੱਚਾ, ਕੁਝ ਵੀ ਆ।
ਬਿਲਕੁਲ ਬਿਲਕੁਲ
ਤੁਸੀਂ ਜਿਵੇਂ ਹੁਣ ਦੋ ਦੰਦ ਹੋ ਗਈ, ਤਕਰੀਬਨ ਢਾਈ ਸਾਲ ਦੇ ਨੇੜੇ ਤੇੜੇ ਉਮਰ ਹੋਣੀ ਆ।
ਬਿਲਕੁਲ।
ਤੁਸੀਂ ਦੱਸਿਆ ਵੀ ਚਾਰ ਮਹੀਨੇ ਦੀ ਖਰੀਦੀ ਆ, ਤਕਰੀਬਨ ਸਵਾ ਦੋ ਸਾਲ ਜੇ ਆਪਾਂ ਪਿੱਛੇ ਦੀ ਗੱਲ ਕਰੀਏ, ਤੁਹਾਨੂੰ ਸਾਲ ਦੋ ਸਾਲ ਆਏ ਹੋਏ ਸੀ ਇਸ ਕਿੱਤੇ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਬਿਲਕੁਲ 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 ਜੀ।
ਉਦੋਂ ਫਿਰ ਮੈਂ ਮੇਰਾ ਸਵਾਲ ਫੇਰ ਉਹੀ ਹੋਊਗਾ ਵੀ ਉਦੋਂ ਕੋਈ ਇਹੋ ਜਿਹੀ ਵਾਈਬ ਆਈ ਇਸ ਵਛੇਰੀ ਦੇ ਵੱਲੋਂ ਜਾਂ ਕਿਵੇਂ ਹੈ ਸੀ ਵੀ ਇਹ ਕੁਝ ਕਰਕੇ ਦਿਖਾ ਦੂਗੀ ਸਾਨੂੰ?
ਬਸ ਵੀਰ ਜੀ, ਮੈਂ ਇਹਨਾਂ ਦੇ ਫਾ- ਮੈਂ ਆਪਣੇ ਦੋਸਤ ਦੇ ਫਾਰਮ ਤੇ ਗਿਆ ਸੀ ਤੇ ਉੱਥੇ ਬੱਚੀ ਦੇਖੀ ਮੈਂ, ਤਦ ਤੱਕ ਮੈਂ ਥੋੜ੍ਹਾ ਬਹੁਤ ਸਿੱਖ ਵੀ ਗਿਆ ਸੀ।
ਹਾਂਜੀ। ਅੱਛਾ ਜੀ।
ਤੇ ਬਸ ਮੈਨੂੰ ਕਨਫਰਮੇਸ਼ਨ ਚੰਗੀ ਲੱਗੀ, ਮੈਨੂੰ ਸਟਰਕਚਰ ਚੰਗਾ ਲੱਗਾ, ਮੈਂ ਮਾਂ ਦੇਖੀ, ਮੈਨੂੰ ਮਾਂ ਚੰਗੀ ਲੱਗੀ।
ਠੀਕ ਹੈ ਜੀ।
ਤੇ ਤਦ ਇੰਨੀ ਓਨੈਸਟਲੀ ਇੰਨੀ ਨੌਲੇਜ ਨਹੀਂ ਸੀ।
ਅੱਛਾ ਜੀ।
ਤੇ ਤੁਸੀਂ ਇਹ ਸਮਝ ਲਓ ਮੇਰੀ ਕਿਸਮਤ ਸੀ, ਮੇਰੀ ਗੁੱਡ ਲੱਕ ਸੀ ਕਿ ਉਸ ਵੇਲੇ ਲਿਮਿਟਿਡ ਨੌਲੇਜ ਦੇ ਹਿਸਾਬ ਨਾਲ ਮੈਂ ਬੱਚੀ ਲਿੱਤੀ ਤੇ ਅੱਜ ਸਾਡੇ ਫਾਰਮ ਦਾ ਬੜਾ ਨਾਂ ਰੋਸ਼ਨ ਕਰ ਰਹੀ ਹੈ।
ਹਾਂਜੀ। ਹੂੰ ਜੀ।
ਤੇ ਕਾਫੀ ਬੰਦੇ ਜੀ ਆਉਂਦੇ ਹੈ ਤੇ ਮੈਨੂੰ ਕਹਿੰਦੇ, ਗੁਪਤਾ ਜੀ, ਇਹਨੂੰ ਪਲੀਜ਼ ਸਾਡੇ ਫਾਰਮ ਤੇ ਆਉਣ ਦਿਓ।
ਹੂੰ ਹਾਂਜੀ।
ਤੇ ਬਟ ਹੁਣ ਮੈਂ ਖੁਦ ਇਹਨੂੰ ਇੰਜੋਏ ਕਰ ਰਿਹਾ।
ਬਿਲਕੁਲ ਜੀ। ਸਤਾਹਠ ਇੰਚ ਬਹੁਤ ਵੱਡਾ ਕੱਦ ਹੋ ਜਾਂਦਾ ਜੀ ਦੋ ਦੰਦ ਦੇ ਉਮਰ ਵਿੱਚ ਖਾਸ ਕਰਕੇ, ਉਹਦੇ ਨਾਲ ਬਿਊਟੀ ਤੇ ਸਟਰਕਚਰ ਵਾਈਜ਼ ਹੈਵੀ ਬੋਨ ਹੈ ਜੀ, ਸੁੰਬ ਸੰਭ ਦੀ ਬਹੁਤ ਚੰਗੀ ਹੈ ਜੀ ਇਹ।
ਹਾਂਜੀ ਹਾਂਜੀ ਬਿਲਕੁਲ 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 ਬਿਲਕੁਲ। ਬਹੁਤ ਹੈਵੀ ਬੋਨ ਹੈ ਜੀ। ਬਿਲਕੁਲ ਜੀ ਬਿਲਕੁਲ। ਤੁਸੀਂ ਜੇ ਇਹਦਾ ਪੁੜਾ ਵੇਖੋ ਬਿਆਨ ਜੀ, ਇਹਦਾ ਪੁੜਾ ਬਹੁਤ ਵੱਡਾ ਹੈ।
ਹੂੰ ਹਾਂਜੀ।
ਤੁਸੀਂ ਇਹਦੀ ਛਾਤੀ ਵੇਖੋ, ਜਦੋਂ ਚੱਲਦੀ ਹੈ ਤੇ ਮਤਲਬ ਬਿਲਕੁਲ ਲੱਗਦਾ ਸਟੈਲੀਅਨ ਹੈ।
ਹਾਂਜੀ। ਬਿਲਕੁਲ ਜੀ।
ਕੱਦ ਵਿੱਚ, ਪੁੜੇ ਵਿੱਚ, ਛਾਤੀ ਵਿੱਚ ਬਿਲਕੁਲ ਮਤਲਬ ਸਟੈਲੀਅਨ ਲੱਗਦੀ ਹੈ।
ਜੀ।
ਤੇ ਹੁਣ ਤਾਂ ਜੀ ਦੋ ਦੰਦ ਹੈ ਤੇ ਪਰਮਾਤਮਾ ਸੁੱਖ ਰੱਖੇ ਤੇ ਇੰਚ ਡੇਢ ਇੰਚ ਹੋਰ ਖੁੱਲੇਗੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਬੱਚਾ ਵੀ ਦਿੱਤਾ ਇਹਨੇ ਜੀ ਉਹਦਾ?
ਇਹਨੇ ਜੀ ਬੜਾ ਸੋਹਣਾ ਪੰਜ ਕਲਿਆਣ ਬੱਚਾ ਦਿੱਤਾ ਹੈ, ਜਿਹੜਾ ਸਾਡਾ ਸਟੈਲੀਅਨ ਹੈ ਦਿਲ ਸਿੰਦਬਾਦ ਬਾਈ ਦਿਲਬਾਗ, ਉਹ ਤੋਂ ਜੀ ਬੜਾ ਸੋਹਣਾ ਪੰਜ ਕਲਿਆਣ ਬੱਚਾ ਆਇਆ।
ਹਾਂਜੀ। ਸਿੰਧਬਾਦ ਜੀ। ਹਾਂਜੀ। ਠੀਕ ਹੈ ਜੀ।
ਤੇ ਹੁਣ ਤੁਸੀਂ ਉਹਦਾ ਵਿਜ਼ੂਅਲ ਦੇਖ ਹੀ ਰਹੇ ਹੋ।
ਜੀ, ਇਹ ਆਪਾਂ ਫਿਰ ਖੀਰੀ ਮਿਲਾਤੀ ਸੀ ਵੀਰ ਜੀ ਸਿੰਧਬਾਦ ਤੋਂ ਜੀ?
ਹਾਂਜੀ ਹਾਂਜੀ ਵੀਰ ਜੀ।
ਅੱਛਾ ਜੀ।
ਹਾਂਜੀ।
ਖੀਰੀ ਮਿਲਾਤੀ ਸੀ ਇਹ, ਹੁਣ ਦੋ ਦੰਦ ਆ ਜੀ ਇਸ ਟਾਈਮ।
ਖੀਰੀ ਮਿਲਾਤੀ ਸੀ, ਹੁਣ ਦੋ ਦੰਦ ਦਾ ਜੀ, ਹਾਂ।
ਠੀਕ ਹੈ ਜੀ। ਤੇ ਪ੍ਰੋਪਰ ਮਾਰਕਿੰਗ ਵੀ ਜਿਵੇਂ ਸਿੰਧਬਾਦ ਦੀ ਮੈਂ ਗੱਲ ਕਰਾਂ, ਉਹਦੇ ਮੱਥੇ ਫੁੱਲ ਆ ਜੀ, ਤੇ ਉਹਦੇ ਬੱਚੇ ਜ਼ਿਆਦਾਤਰ ਮਾਰਕੇ ਵਾਲੇ ਮੱਥੇ ਪਟੇ ਦੀ ਆਉਂਦੇ ਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਤੇ ਸਿੰਦਬਾਦ ਜੀ ਦੀ ਪਿੱਛੇ ਲਾਈਨ 'ਚ ਵੀ ਪਟਾ ਹੈ ਜੀ।
ਅੱਛਾ ਜੀ।
ਤੇ ਜਿਵੇਂ ਸਿੰਦਬਾਦ ਦਾ ਜਿਹੜਾ ਸਾਇਰ ਹੈ ਉਹਦੇ ਵੀ ਪਟਾ ਹੈ, ਦਿਲਬਾਗ ਰਨੀਆਂ।
ਅੱਛਾ ਜੀ। ਜੀ।
ਤੇ ਦਿਲਬਾਗ ਦੇ ਪਿੱਛੇ ਲਾਈਨ 'ਚ ਵੀ ਪਟਾ ਹੈ।
ਹਾਂਜੀ।
ਜਿਹੜੀ ਡੈਮ ਹੈ ਜੀ ਸਿੰਦਬਾਦ ਦੀ, ਡੈਮ ਦੀ ਲਾਈਨ ਵਿੱਚ ਵੀ ਪਟਾ ਹੈ।
ਜੀ।
ਤੇ ਸਿੰਦਬਾਦ ਆਪਣੀ ਬੇਸਿਕਲੀ ਲਾਈਨ ਤੋਂ ਪਟਾ ਕੈਰੀ ਕਰ ਰਿਹਾ।
ਠੀਕ ਹੈ ਜੀ।
ਤੇ ਇੱਕ ਦੀ ਇੱਕ ਮਾਰਕਿੰਗ ਹੈ ਜੀ, ਮਾਰਕਿੰਗ ਦੇ ਇਲਾਵਾ ਸਿੰਦਬਾਦ ਹੁਣ ਜਿਹੜੇ ਫੋਲਸ ਮੇਰੇ ਫਾਰਮ ਤੇ ਆਇਆ ਉਹਨਾਂ ਨੂੰ ਨੈਕ ਬੜੀ ਰਿਫਾਈਨ ਦੇ ਰਿਹਾ ਜੀ ਤੇ ਫੇਸ ਤੇ ਕੰਨ ਬੜੇ ਰਿਫਾਈਨ ਦੇ ਰਿਹਾ।
ਜੀ। ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਕ ਘੋੜੀ ਆਪਾਂ ਹੋਰ ਦੇਖੀ ਨਾਜ਼ਮੀ।
ਨਾਜ਼ਨੀਨ।
ਤੇ ਇੱਕ ਤਾਂ ਤੁਹਾਡੇ ਮਤਲਬ ਅੱਸੀ ਜਾਨਵਰਾਂ ਨੂੰ ਤੁਸੀਂ ਪ੍ਰੋਪਰ ਐਨ ਬਿਲਕੁਲ ਉਹਦੀ ਬਲੱਡ ਲਾਈਨ ਵੀ ਜ਼ਿਆਦਾ ਤੁਹਾਨੂੰ ਨਹੀਂ, ਅਕਸਰ ਭੁੱਲ ਜਾਂਦੇ ਆ ਲੋਕ, ਜੇ ਮੈਂ ਭੁੱਲ ਗਿਆ ਜਿੰਨੇ ਐਨੀਮਲ ਮੈਂ ਤੁਹਾਡੇ ਦੇਖਿਆ।
ਹੂੰ ਹਾਂਜੀ
ਇੰਨੇ ਜਾਨਵਰਾਂ ਦੇ ਨਾਮ ਕਿਵੇਂ ਯਾਦ ਰੱਖਦੇ, ਮੈਨੇਜ ਕਿਵੇਂ ਕਰ ਲੈਂਦੇ?
ਵੀਰ ਜੀ, ਇਹ ਪਿਆਰ ਦੀ ਗੱਲ ਹੈ ਜੀ।
ਹਾਂਜੀ।
ਦੇਖੋ, ਮੈਂ ਕੰਮ ਕਰਨਾ ਜੀ, ਮੈਂ ਹੈੱਡ ਆਫਿਸ ਤੇ ਜਿੱਥੇ ਬਹਿੰਦਾ, ਉੱਥੇ ਅਬਾਊਟ ਮੇਰੇ ਕੋਲ ਤਿੰਨ ਸੌ ਬੰਦਾ ਕੰਮ ਕਰਦਾ ਹੈ।
ਹਾਂਜੀ। ਅੱਛਾ ਜੀ।
ਤੇ ਜੇ ਮੈਂ ਤਿੰਨ ਸੌ ਚੋਂ ਢਾਈ ਸੌ ਬੰਦਿਆਂ ਨੂੰ ਬਾਈ ਨੇਮ ਯਾਦ ਰੱਖ ਸਕਦਾ, ਤੇ ਇਹ ਤੇ ਵਿਚਾਰੇ ਅੱਸੀ ਮੇਰੇ ਪਾਰਟ ਆਫ ਫੈਮਿਲੀ ਹੈ।
ਹਾਂਜੀ। ਹਾਂਜੀ, ਬਿਲਕੁਲ ਜੀ।
ਤੇ ਹਾਂਜੀ ਹਾਂਜੀ ਪਿਆਰ ਦੀ ਗੱਲ ਹੈ ਜੀ, ਹਾਂਜੀ।
ਠੀਕ ਠੀਕ ਹੈ, ਚਲੋ ਪਿਆਰ ਦੀ ਗੱਲ ਹੁੰਦੀ ਹੈ ਜੀ। ਤੇ ਆਪਾਂ ਨਾਜ਼ਮੀ ਦੀ ਗੱਲ ਕਰੀਏ, ਇਹਦੀ ਕੀ ਬਲੱਡ ਲਾਈਨ ਹੈ ਜੀ?
ਤੇ ਵੀਰ ਜੀ, ਨਾਜ਼ਨੀਨ ਹੈਗੀ ਹੈ ਜੀ, ਇਹਦਾ ਸਾਇਰ ਹੈ ਕਾਲਾ ਕਾਂਟਾ ਤੇ ਇਹਦੀ ਜੀ ਡੈਮ ਹੈ ਬਾਏ ਐਡਮ।
ਜੀ। ਜੀ।
ਹਾਂਜੀ।
ਠੀਕ ਹੈ ਜੀ।
ਤੇ ਇਹ ਨਾਜ਼ਨੀਨ ਤਿੰਨ ਸ਼ੋਅ ਵਿਨਰ ਵੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ। ਤੇ ਇਹ ਜੀ ਮਿਲਕ ਟੀਥ ਕੈਟਾਗਰੀ 'ਚ ਵੀ ਜਿੱਤੀ ਹੈ, ਦੋ ਦੰਦ ਵਿੱਚ ਜਿੱਤੀ ਹੈ ਤੇ ਮੇਅਰ ਕੈਟਾਗਰੀ 'ਚ ਜਿੱਤੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਮਾਂ ਵਾਲੇ ਪਾਸਿਓਂ ਕੀ ਬਲੱਡ ਲਾਈਨ ਹੈ ਇਹਦੀ ਜੀ?
ਇਹ ਐਡਮ ਦੀ ਹੈ ਜੀ ਪਿੱਛੋਂ, ਮਾਂ ਐਡਮ ਦੀ ਹੈ, ਮੈਡਮ ਐਡਮ ਦੀ ਹੈ ਜੀ।
ਅੱਛਾ, ਇਹਦੀ ਮਾਂ ਐਡਮ ਦੀ ਆ ਗਈ ਜੀ। ਠੀਕ ਹੈ ਜੀ। ਤੇ ਹੁਣ ਬੱਚਾ ਵੀ ਬੜਾ ਚੰਗਾ ਜੀ ਇਹਦੇ ਮਗਰ।
ਹਾਂਜੀ ਹਾਂਜੀ ਹਾਂਜੀ। ਵਛੇਰੀ ਆਈ ਹੈ ਜੀ।
ਅੱਛਾ ਜੀ।
ਤੇ ਸਾਡੇ ਅੰਮ੍ਰਿਤਸਰ ਇੱਕ ਘੋੜਾ ਜੀ ਦਰੋਣੇ ਦਾ ਗੋਲਡ ਸਟਾਰ, ਉਹ ਨਵਰ ਹੁੰਡਲ ਕੋਲ ਹੈ ਜੀ।
ਜੀ। ਜੀ।
ਉਹਦੇ ਪਿੱਛੇ ਵਛੇਰੀ ਆਈ ਹੈ, ਬਹੁਤ ਚੰਗੀ ਵਛੇਰੀ ਆਈ ਹੈ।
ਅੱਛਾ ਜੀ। ਅੱਛਾ ਜੀ।
ਤੇ ਹੁਣ ਜੀ ਅਬਾਊਟ ਤਿੰਨ ਮਹੀਨਿਆਂ ਦੀ ਹੋ ਗਈ ਹੈ ਤੇ ਤਿੰਨ ਮਹੀਨੇ ਤੇ ਡੇਢ ਮਹੀਨੇ 'ਚ ਉਹ ਗ੍ਰੇ ਹੋਣਾ ਸ਼ੁਰੂ ਹੋ ਗਈ ਸੀ।
ਹਾਂਜੀ। ਠੀਕ ਹੈ ਜੀ।
ਤੇ ਤੁਸੀਂ ਬੱਚ- ਬੱਚੀ ਦੇਖੋ ਜੀ, ਕਨਫਰਮੇਸ਼ਨ ਦੀ ਤੇ ਬਿਊਟੀ ਦੀ ਤੇ ਨੈਕ ਨੈਕ ਉਠਾ ਉਠੂ, ਬਹੁਤ ਸੋਹਣੀ ਬੱਚੀ ਹੈਗੀ ਜੀ।
ਹੂੰ। ਇਹ ਵੀ ਇੱਕ ਜਿਵੇਂ ਇੱਕ ਰੰਗੀ ਨੀਲੀਓ ਬਣ ਜਾਣਾ ਜੀ ਇਹਨੇ ਵੀ ਆਪਦੀ ਮਾਂ ਵਾਂਗੂ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਵੀ ਜਿਵੇਂ ਥੋੜ੍ਹੇ ਥੋੜ੍ਹੇ ਵਾਲ ਇਹਦੇ ਵਾਈਟ ਆਉਣ ਲੱਗ ਗਏ ਜੀ, ਗ੍ਰੇ ਆਉਣ ਲੱਗ ਗਏ ਜੀ।
ਹਾਂਜੀ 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 ਹਾਂ।
ਇਹ ਆਪਣੀ ਕਿੰਨੀ ਉਮਰ ਦੀ ਖਰੀਦੀ ਸੀ ਜੀ ਆਪਣੀ ਕਾਲੇ ਕੰਟੇ ਵਾਲੀ?
ਮੈਂ ਕਾਲੇ ਕੰਡੇ ਦੀ ਵੀਰ ਜੀ ਲਿੱਤੀ ਸੀ ਜਦ ਇਹ ਮਿਲਕ ਟੀਥ ਸੀ, ਤੇ ਇਹ ਸੀ ਜੀ ਅਬਾਊਟ ਤੇਰਾਂ ਚੌਦਾਂ ਮਹੀਨਿਆਂ ਦੀ ਸੀ ਜਦ ਮੈਂ ਲਿੱਤੀ ਸੀ।
ਹਾਂਜੀ। ਜੀ।
ਹਾਂਜੀ ਹਾਂਜੀ।
ਠੀਕ ਹੈ। ਇਹਨੇ ਸ਼ੋਅ ਵੀ ਚੰਗੇ ਜਿੱਤੇ ਆ ਜੀ।
ਸ਼ੋਅ ਵਿੱਚ ਜਿੱਤੇ ਜੀ ਕਾਫੀ।
ਤੇ ਹੁਣ ਫਿਰ ਇਹਨੇ ਪਹਿਲਾ ਬੱਚਾ ਆਪਣੇ ਤੋਂ ਗੋਲਡ ਸਟਾਰ ਤੋਂ ਦਿੱਤਾ ਜੀ ਆਪਾਂ ਨੂੰ। ਹੁਣ ਕਰਾਤੀ ਮੇਟ ਵੀਰ ਜੀ ਦੁਬਾਰਾ ਇਹ ਕਿ ਨਾ?
ਹਾਂਜੀ ਹਾਂਜੀ। ਇਹਨੂੰ ਦੁਬਾਰਾ ਮੈਂ ਗੋਲਡ ਸਟਾਰ ਦਿਖਾਇਆ ਹੈ ਤੇ ਹੁਣ ਤੱਕ ਕਨਫਰਮੇਸ਼ਨ ਅਵੇਟਡ ਹੈ।
ਅੱਛਾ ਜੀ।
ਹੁਣ ਦਸ ਗਿਆਰਾਂ ਦਿਨ ਹੋਏ ਦਿਖਾਏ ਤੇ ਬਸ ਕਨਫਰਮੇਸ਼ਨ ਅਵੇਟਡ ਹੈ।
ਅੱਛਾ ਜੀ। ਠੀਕ ਠੀਕ ਹੈ ਵੀਰ ਜੀ।
ਹਾਂਜੀ
ਤੇ ਉਸ ਤੋਂ ਬਾਅਦ ਇੱਕ ਆਪਾਂ ਨੇ ਪਦਮਨੀ ਪਦਮ ਸ਼੍ਰੀ ਪਦਮ ਸ਼੍ਰੀ ਘੋੜੀ ਦੇਖੀ ਹੈ ਜੀ, ਉਹਦੀ ਕੀ ਡਿਟੇਲ ਹੈ ਵੀਰ ਜੀ?
ਹਾਂਜੀ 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 ਹਾਂਜੀ। ਅ, ਵੀਰ ਜੀ, ਪਦਮਸ਼੍ਰੀ ਵੀ ਮੈਂ ਜੀ ਲਿੱਤੀ ਸੀ ਜਦ ਇਹ ਦੋ ਦੰਦ ਸੀ।
ਹਾਂਜੀ।
ਤੇ ਪਦਮਸ਼੍ਰੀ ਜੀ ਅ, ਦਾ ਜਿਹੜਾ ਸਾਇਰ ਹੈ ਉਹ ਹੈ ਸਟੈਲਿਨ ਗਜਰਾਜ, Gajraj sired by Raj Tilak Palace line.
ਜੀ। ਜੀ।
ਤੇ ਜਿਹੜੀ ਇਹਦੀ ਡੈਮ ਹੈ ਉਹ ਮੇਰੇ ਕੋਲ ਹੀ ਹੈ ਜੀ।
ਹਾਂਜੀ।
ਬਹੁਤ ਫੇਮਸ ਘੋੜੀ ਹੈ ਜੀ, ਅਸ਼ਰਫੀ ਆਰ ਟੈਨ।
ਜੀ, ਆਪਾਂ ਪਿਛਲੀ ਵੀਡੀਓ 'ਚ ਜਦੋਂ ਪਹਿਲਾਂ ਦੋ ਤਿੰਨ ਮਹੀਨੇ ਪਹਿਲਾਂ ਵੀਡੀਓ ਕੀਤੀ ਉਹ ਦਿਖਾਈ ਸੀ।
ਹਾਂਜੀ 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 ਬਿਲਕੁਲ ਬਿਲਕੁਲ।
ਹਾਂਜੀ।
ਤੇ ਜਿਹੜੀ ਵੀਰ ਜੀ ਅਸ਼ਰਫੀ ਆਰ ਟੈਨ ਹੈ, ਉਹ ਡੈਮ ਹੈ ਅਲਬੇਲੀ ਕੁੜੀ ਦਾ, ਤੁਸੀਂ ਨਾਂ ਸੁਣਿਆ ਹੋਣਾ, ਬਾਈ ਗੈੜੀ ਨੇ ਜਿਹੜੀ ਸਚ- ਸਚਿਨ ਲਗੜ ਨੂੰ ਵੇਚੀ ਸੀ।
ਹਾਂਜੀ। ਬਾਈ ਗੈਰੀ ਕੋਲ ਸੀ ਜਿਹੜੀ। ਹਾਂਜੀ ਹਾਂਜੀ।
ਤੇ ਉਹ ਅਤੇ ਅ, ਮਾਂ ਵੱਲੋਂ ਅਲਬੇਲੀ ਦੀ ਭੈਣ ਹੈ ਜੀ।
ਜੀ, ਭੈਣ ਆ ਗਈ ਜੀ।
ਹਾਂ, ਤੇ ਇਨਫੈਕਟ ਮੇਰੇ ਕੋਲ ਜੀ ਅ, ਤਿੰਨ ਪ੍ਰ- ਤਿੰਨ ਪੀੜ੍ਹੀਆਂ ਖੜੀਆਂ।
ਠੀਕ ਹੈ ਜੀ।
ਮੇਰੇ ਕੋਲ ਅਸ਼ਰਫੀ ਵੀ ਖੜੀ ਹੈ, ਪਦਮਸ਼੍ਰੀ ਵੀ ਖੜੀ ਹੈ ਤੇ ਪਦਮਸ਼੍ਰੀ ਦੀ ਬੱਚੀ ਵੀ ਹੈ ਜੀ।
ਅੱਛਾ ਜੀ। ਜੀ। ਬੱਚੀ ਵੀ ਹੈਗੀ। ਬੱਚੀ ਕਿਸ ਘੋੜੇ ਤੋਂ ਆਈ ਹੈ ਜੀ?
ਹਾਂਜੀ ਹਾਂਜੀ। ਦਿਲਬਾਗ ਰਨੀਆਂ ਤੋਂ ਜੀ। ਬਹੁਤ ਚੰਗੀ ਸੋਹਣੀ ਐਕਸਟਰਾਆਰਡੀਨਰੀ ਬੱਚੀ ਹੈ ਜੀ।
ਦਿਲਬਾਗ ਰਣੀ ਤੋਂ। ਠੀਕ ਹੈ ਜੀ।
ਤੇ ਛੋਟੇ ਕੁੰਡੀ ਵਾਲੇ ਕੰਨ ਹੈ ਜੀ।
ਜੀ।
ਨੈਕ ਦਾ ਉਠਾਅ ਬਹੁਤ ਚੰਗਾ ਹੈ, ਫੇਸ ਕੁਆਲਿਟੀ ਬਹੁਤ ਚੰਗੀ ਹੈ ਜੀ।
ਹੂੰ। ਜੀ।
ਤੇ ਉਹ ਬੱਚੀ ਤੋਂ ਮੈਨੂੰ ਕਾਫੀ ਉਮੀਦ ਹੈ।
ਤੁਸੀਂ ਬਾਈ ਜੀ ਮੈਂ ਲਾਈਨੇਜ ਦੇਖ ਕੇ ਮਿਲਾਉਂਦੇ, ਜਿਵੇਂ ਦਿਲਬਾਗ ਦੀਆਂ ਬਹੁਤ ਚੰਗੀਆਂ ਬੱਚੀਆਂ ਜਾਂ ਵਛੇਰੇ ਤੁਹਾਡੇ ਕੋਲ ਖੜੇ ਆ, ਮਤਲਬ ਇਹ ਨਹੀਂ ਹੈਗਾ ਵੀ ਇੱਕੋ ਘੋੜੇ ਤੁਸੀਂ ਸਾਰੀਆਂ ਬਰੀਡ ਕਰਾ ਲਈਆਂ, ਤੁਸੀਂ ਅਲੱਗ-ਅਲੱਗ, ਜਿਵੇਂ ਹੁਣ ਪੈਲੇਸ ਲਾਈਨ ਨੂੰ ਤੁਸੀਂ ਉਹ ਦਿਲਬਾਗ ਅਲੀਸ਼ਾਨ ਲਾਈਨ 'ਚ ਲੈ ਜਾਂਦੇ ਹੋ, ਜਾਂ ਹੁਣ ਰਤਨਾਕਰ ਲਾਈਨ ਦੇ ਵਿੱਚ ਵੀ ਲੈ ਗਏ ਤੁਸੀਂ, ਹਨਾ, ਜਾਂ ਅਲੀਸ਼ਾਨ ਦੀ ਚੌਥੀ ਪੰਜਵੀਂ ਪੀੜ੍ਹੀ ਦੇ ਵਿੱਚ ਜਾ ਕੇ ਤੁਸੀਂ ਮੇਟ ਕਰਾਉਂਦੇ ਵੀਰ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਬਿਲਕੁਲ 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 ਵੀਰ ਜੀ।
ਤੇ ਬਰੀਡਿੰਗ ਨੂੰ ਹੌਲੀ ਹੌਲੀ ਇੰਪਰੂਵ ਕਰਦੇ ਜਾਂਦੇ ਹੋ, ਤੇ ਕੀ ਤੁਸੀਂ ਹੋਰ ਕੀ ਨਵਾਂ ਸੋਚਦੇ ਹੋ ਵੀਰ ਜੀ ਇਸ ਚੀਜ਼ ਦੇ ਵਿੱਚ ਕਰਨ ਨੂੰ, ਬਰੀਡਿੰਗ ਦੇ ਵਿੱਚ ਜੀ?
ਵੀਰ ਜੀ, ਹੁਣ ਸਾਡੇ ਪੰਜਾਬ ਵਿੱਚ ਇੱਕ ਦਿੱਕਤ ਜਿਹੜੀ ਹੈ ਕਿ ਉਹ ਲੋਕੀ ਨਾ ਇੱਕ ਐਨੀਮਲ ਦੀ, ਹਾਰਸ ਦੀ ਕਮਰਸ਼ੀਅਲ ਵੈਲਿਊ ਦੇਖਦੇ ਹੈ।
ਜੀ।
ਉਹ ਇਨ ਬਰੀਡਿੰਗ ਵਿੱਚ ਕਾਫੀ ਜਾ ਰਹੇ ਹੈ ਤੇ ਇਨ ਬਰੀਡਿੰਗ ਦੇ ਨਾਲ ਜੀ ਜਿਹੜੀ ਮਾਰਵਾੜੀ ਹਾਰਸ ਦੀ ਜਿਹੜੀ ਟਾਈਪ ਹੈ, ਜਿਹੜੀ ਕੁਆਲਿਟੀ ਉਹ ਅੱਗੇ ਡਿਸਟਰੋਏ ਹੋ ਰਹੀ ਹੈ।
ਜੀ। ਜੀ। ਹੂੰ
ਤੇ ਘੱਟ ਤੋਂ ਘੱਟ ਜਿਹੜੀ ਚਾਰ ਪੀੜ੍ਹੀਆਂ ਬਾਅਦ ਮਿਲਾਉਣਾ ਚਾਹੀਦਾ ਹੈ।
ਹੂੰ ਮਿਲਾਉਣਾ ਚਾਹੀਦਾ ਜੀ।
ਤੇ ਚਾਰ ਪੀੜ੍ਹੀ ਬਾਅਦ ਆਉਂਦੀ ਜੀ ਲਾਈਨ ਬਰੀਡਿੰਗ।
ਹਾਂਜੀ।
ਤੇ ਉਸ ਤੋਂ ਬਾਅਦ ਪੰਜਵੀਂ ਪੀੜ੍ਹੀ ਤੋਂ ਬਾਅਦ ਵੱਖਰੀ ਬਰੀਡਿੰਗ ਹੋ ਗਈ।
ਹਾਂਜੀ।
ਤੇ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਜੀ ਮੈਂ ਐਟਲੀਸਟ ਚਾਰ ਪੀੜ੍ਹੀ 'ਚ ਛੱਡ ਕੇ ਮਿਲਾਵਾਂ।
ਜੀ ਬਰੀਡ ਕਰਾਈਏ ਜੀ।
ਹਾਂਜੀ ਹਾਂਜੀ
ਬਿਲਕੁਲ ਜੀ। ਤੇ ਇੱਕ ਲਾਸਟ ਦੇ ਉੱਪਰ ਆਪਾਂ ਨੇ ਬਹੁਤ ਚੰਗੀ ਵਛੇਰੀ ਦੇਖੀ ਜੀ, ਕੱਦ ਵੀ ਬਹੁਤ ਚੰਗਾ ਜੀ ਉਹਦਾ।
ਹਾਂਜੀ ਹਾਂਜੀ ਸਾਇਰਾ ਜੀ।
ਉਹਦਾ ਨਾਂ ਜੀ ਸਾਇਰਾ ਜੀ। ਠੀਕ ਹੈ ਜੀ।
ਇਹ ਵੀ ਜੀ ਮੇਰੀ ਹੋਮ ਬਰੀਡ ਹੈ ਜੀ।
ਹਾਂਜੀ।
ਤੇ ਮੇਰੇ ਕੋਲ ਜੀ ਇੱਕ ਬੜੀ ਸੋਹਣੀ ਤੂਫਾਨ ਦੀ ਘੋੜੀ ਹੈ, ਨੂਰ ਪਰੀ।
ਜੀ। ਹਾਂਜੀ।
ਇਹ ਉਹਦੀ ਬੱਚੀ ਹੈ ਜੀ। ਤੇ ਨੂਰ ਪਰੀ ਇਸ ਵੇਲੇ ਅ, ਕਾਲੇ ਕਾਂਟੇ ਤੋਂ ਪ੍ਰੈਗਨੈਂਟ ਹੈ।
ਅੱਛਾ ਜੀ।
ਤੇ ਇਹਦਾ ਸਾਇਰ ਹੈ ਜੀ ਸਾਇਰਾ ਦਾ ਸੁਰਖਾਬ।
ਜੀ।
ਤੇ ਮੇਰੇ ਘਰ ਪੈਦਾ ਹੋਈ ਸੀ ਜੀ।
ਅੱਛਾ ਜੀ।
ਤੇ ਹੁਣ ਅਬਾਊਟ ਬਾਈ ਮਹੀਨਿਆਂ ਦੀ ਹੈ।
ਹਾਂਜੀ।
ਤੇ ਬਾਈ ਮਹੀਨਿਆਂ ਵਿੱਚ ਅਬਾਊਟ ਸਾਢੇ ਤਰੇਹਠ ਚੌਂਹਠ ਇੰਚ ਦੀ ਹੈ।
ਹਾਂਜੀ।
ਤੇ ਤੁਸੀਂ ਹੁਣ ਤੁਸੀਂ ਬਸ਼ੇਰੀ ਵੇਖੀ ਹੈ।
ਹਾਂਜੀ।
ਤੇ ਐਕਸਟਰਾਆਰਡੀਨਰੀ ਬੱਚੀ ਹੈ ਜੀ, ਪੰਜ ਕਲਿਆਣ।
ਬਿਲਕੁਲ ਜੀ।
ਤੇ ਹਾਈਟ ਵੱਲੋਂ ਤੇ ਹੈ ਹੀ ਹੈ, ਪਰ ਜਿਹੜੀ ਬਿਊਟੀ ਜਿਹਨੂੰ ਕਹਿੰਦੇ ਆ, ਫੇਸ ਕਹਿ ਲਓ ਤੁਸੀਂ, ਨੈਕ ਕਹਿ ਲਓ, ਕੰਨ ਕਹਿ ਲਓ, ਮਤਲਬ overall she is a she is a fantastic filly ਜੀ।
ਹੂੰ। ਹਾਂਜੀ। ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਪ੍ਰੋਪਰ ਮਾਰਕਾ ਵੀ ਹੈਗਾ ਜੀ, ਤੇ ਮਤਲਬ ਕੁਆਲਿਟੀ ਦੇ ਵਿੱਚ ਵੀ ਬਹੁਤ ਜ਼ਿਆਦਾ ਹੈ ਜੀ ਬੱਚੀ ਇਹ, ਜਿਵੇਂ ਬਾਈ ਮਹੀਨੇ ਦੀ ਆ।
ਬਿਲਕੁਲ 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 ਬਿਲਕੁਲ।
ਤੇ ਇਹ ਸੁਰਖਾਬ ਤੋਂ ਫਿਰ ਤੁਸੀਂ ਆਪ ਮੇਟ ਕਰਾਈ ਸੀ ਮੈਨੂੰ ਲੱਗਦਾ ਉਦੋਂ ਬਾਈ ਕਿੱਕੀ ਜੀ ਕੋਲ ਹੋਣਾ ਘੋੜਾ ਜੀ।
ਹਾਂਜੀ ਹਾਂਜੀ ਕੀ ਜੀ ਕੋਲ ਸੀ ਘੋੜਾ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਕਿਉਂਕਿ ਜੇ ਆਪਾਂ ਸੁਰਖਾਬ ਦੀ ਗੱਲ ਕਰੀਏ, ਉਹਦੀ ਵੀ ਲਾਈਨੇਜ ਬਹੁਤ ਚੰਗੀ ਆ, ਉਹ ਭਰਾ ਆ ਗਿਆ ਸ਼ਾਨ ਦਾ ਮਾਂ ਵਾਲੇ ਪਾਸਿਓਂ ਜੀ।
ਲਾਈਨੇਜ ਬਹੁਤ ਚੰਗੀ ਹੈ। ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਵੀਰਾ ਜੀ। ਇੱਕ ਹਾਈਟ ਦੇ ਵਿੱਚ ਜੀ ਤੁਸੀਂ ਕੀ ਸੋਚਦੇ ਹੋ ਕਿ ਹਾਈਟ ਜਿੰਨੀ ਮੈਂ ਤੁਹਾਡੇ ਕੋਲ ਸਤਾਹਠ ਇੰਚ ਦੀਆਂ ਘੋੜੀਆਂ ਵੀ, ਇੱਕ ਸੱਤਰ ਇੰਚ ਦੀ ਵੀ ਦੇਖੀ ਆ ਵਛੇਰੀ ਮੈਂ ਤੁਹਾਡੇ ਕੋਲੇ।
ਹੂੰ ਹੂੰ। ਵੀਰ ਜੀ ਦੇਖੋ, ਮੇਰਾ ਮੰਨਣਾ ਹੈ ਕਿ ਜਿਹੜਾ ਘੋੜਾ ਹੈ ਉਹ ਇੱਕ ਨੈਚੁਰਲ ਹੈਬੀਟੈਟ ਦਾ ਜਾਨਵਰ ਹੈ।
ਜੀ।
ਮੈਂ ਆਪਣੇ ਹਾਰਸਿਸ ਨੂੰ ਨੈਚੁਰਲ ਫੀਡ 'ਤੇ ਬਿਲੀਵ ਕਰਨਾ।
ਜੀ।
ਤੇ ਮੇਰੇ ਫਾਰਮ ਦੇ ਨਾਲ ਜੀ ਬਿਲਕੁਲ ਇੱਕ ਅਬਾਊਟ ਛੇ ਏਕੜ ਦਾ ਲੈਂਡ ਹੈ।
ਜੀ। ਹਾਂਜੀ।
ਉਹਦੇ 'ਚ ਮੈਂ ਅ, ਕਾਫੀ ਮੱਖਣੀ ਘਾਸ ਵਗੈਰਾ ਉਗਾਈ ਹੈ।
ਜੀ।
ਤੇ ਸਵੇਰੇ ਮੈਂ ਆਪਣੇ ਸਾਰੇ ਹਾਰਸਿਸ ਨੂੰ ਉੱਥੇ ਗ੍ਰੇਜ਼ਿੰਗ ਲਈ ਭੇਜ ਦਿੰਦਾ।
ਜੀ।
ਤੇ ਤੁਸੀਂ ਦੇਖੋ ਜੀ, ਇਸ ਲਈ ਮੇਰੇ ਐਨੀਮਲਸ ਸਵਸਥ ਰਹਿੰਦੇ ਹੈ।
ਹਾਂਜੀ।
ਟੱਚਵੁੱਡ ਜੀ, ਮੇਰੇ ਫਾਰਮ 'ਤੇ ਸੂਈ ਵੀ ਨਹੀਂ ਆਉਂਦੀ, Because ਮੇਰਾ ਜਿਹੜਾ ਐਨੀਮਲ ਹੈ ਉਹ ਇੱਕ ਨੈਚੁਰਲ ਹੈਬੀਟੈਟ ਵਿੱਚ ਰਹਿੰਦਾ, ਜਿਹੜਾ ਉਹਦੇ ਰੀਅਲ ਹੈਬੀਟੈਟ ਹੈ।
ਹੂੰ। ਬਿਲਕੁਲ ਜੀ।
ਤੇ ਮੈਂ ਇੱਕ ਪਹਿਲੇ ਵੀ ਇੰਟਰਵਿਊ 'ਚ ਕਿਹਾ ਸੀ ਕਿ ਅੱਜ ਦੀ ਡੇਟ ਵਿੱਚ ਮੈਂ ਦੇਖ ਰਿਹਾ ਜਿਹੜੇ ਵਪਾਰੀ ਹੈ, ਉਹ ਹਾਰਸਿਸ ਨੂੰ ਵੇਚਣ ਦੇ ਚੱਕਰ ਵਿੱਚ ਉਹਨਾਂ ਨੂੰ ਛੋਟੀ ਉਮਰ ਤੋਂ ਸਟੀਰੋਇਡਸ ਲਾ ਰਹੇ ਹੈ।
ਹਾਂਜੀ। ਜੀ।
ਤੇ ਜਿਹੜਾ ਸਟੀਰੋਇਡ ਲਾਣਾ ਇੱਕ ਬਹੁਤ ਵੱਡਾ ਪਾਪ ਹੈ।
ਜੀ।
ਇੱਕ ਬੇਜ਼ੁਬਾਨ ਜਾਨਵਰ ਨੂੰ ਤੁਸੀਂ ਸਟੀਰੋਇਡ ਠੋਕ ਰਹੇ ਹੋ ਕਿਉਂਕਿ ਤੁਸੀਂ ਪੈਸੇ ਥੋੜ੍ਹੇ ਕਮਾ ਸਕੋ।
ਹੂੰ। ਹਾਂਜੀ।
ਉਹਦੇ ਨਾਲ ਇੱਕ ਤੇ ਉਸ ਪਸ਼ੂ ਦਾ ਲਾਈਫ ਸਪੈਨ ਘੱਟਦਾ ਹੈ।
ਹੂੰ, ਬਿਲਕੁਲ ਘਟਦਾ ਜੀ।
ਤੇ ਜਿਹੜਾ ਬੰਦਾ ਲੈ ਰਿਹਾ ਹੈ ਉਹਨੂੰ ਨਹੀਂ ਪਤਾ ਕਿ ਤੁਸੀਂ ਸਟੀਰੋਇਡ ਠੋਕਿਆ ਹੈ।
ਹੂੰ। ਹੂੰ।
ਤੇ ਉਸ ਬੰਦੇ ਨਾਲ ਚੀਟਿੰਗ ਹੋ ਰਹੀ ਹੈ ਜਿਹਨੂੰ ਤੁਸੀਂ ਸਟੀਰੋਇਡ ਠੋਕ ਕੇ ਜਾਨਵਰ ਦਿੱਤਾ ਹੈ।
ਕਿਉਂਕਿ ਤਾਂ ਸ਼ੌਕ ਦੇ ਲਈ ਲੈ ਰਹੇ ਜੀ।
ਉਹ ਤੇ ਬੰਦਾ ਸ਼ੌਕ ਲਈ ਵਿਚਾਰਾ ਲੈ ਰਿਹਾ ਹੈ।
ਹੂੰ
ਤੇ it is very very unfortunate. ਤੇ ਅ, ਮੇਰੇ ਹਿਸਾਬ ਨਾਲ ਜਿਹੜੇ ਅ, ਲੋਕ ਐਨੀਮਲਸ ਨੂੰ ਸਟੀਰੋਇਡਸ ਤੇ ਤਿਆਰ ਕਰ ਰਹੇ ਹੈ, ਉਹਨਾਂ ਤੇ ਆਉਣ ਵਾਲੇ ਟਾਈਮ ਵਿੱਚ ਗਵਰਨਮੈਂਟ ਕੋਈ ਨਾ ਕੋਈ ਐਕਸ਼ਨ ਜ਼ਰੂਰ ਲਏਗੀ।
ਜੀ ਹੂੰ ਠੀਕ ਹੈ ਜੀ।
ਗਵਰਨਮੈਂਟ ਦੇ ਐਕਸ਼ਨ ਤੋਂ ਪਹਿਲੇ ਮੈਨੂੰ ਉਮੀਦ ਹੈ ਕਿ ਜਿਹੜੇ ਹਾਰਸ ਕਮਿਊਨਿਟੀ ਹੈ, ਸਾਰਿਆਂ ਨੂੰ ਪਤਾ ਕਿ ਕਿਹੜੇ ਬੰਦੇ ਯੂਜ਼ ਕਰਦੇ ਆ, ਉਹ ਉੱਤੇ ਐਕਸ਼ਨ ਲੈਣਗੇ।
ਹਾਂਜੀ ਜੀ ਜੀ
ਤੇ but it is very very unfortunate, I would say ਕਿ it is barbaric ਕਿ ਤੁਸੀਂ ਇੱਕ ਬੇਜ਼ਬਾਨ ਜਾਨਵਰ ਨੂੰ ਤੁਸੀਂ ਉਹਦੇ ਨਾਲ ਉਹਦਾ ਲਾਈਫ ਸਪੈਨ ਘਟਾ ਰਹੇ ਹੋ ਆਪਣਾ ਪੈਸਾ ਕਮਾਉਣ ਲਈ।
ਹੂੰ ਜੀ ਹੂੰ ਜੀ ਬਿਲਕੁਲ ਜੀ।
ਹਾਂਜੀ।
ਕਿਉਂਕਿ ਜਦੋਂ ਕਿਤੇ ਕੰਮ ਬਿਜ਼ਨਸ ਦਾ ਆ ਜਾਂਦਾ ਜੀ, ਤਾਂ ਲੋਕ ਕੁਛ ਵੀ ਚੀਜ਼ ਨੂੰ ਜਾਇਜ਼ ਬਣਾ ਦਿੰਦੇ ਉਹਦੇ ਵਿੱਚ ਜੀ, ਜੋ ਕਿ ਬਹੁਤ ਗਲਤ ਆ।
ਬਿਲਕੁਲ
ਕਿਉਂਕਿ ਆਪਾਂ ਹਰ ਇੱਕ ਧਰਮ ਦੇ ਵਿੱਚ ਬਹੁਤ ਜ਼ਿਆਦਾ ਸਤਿਕਾਰ ਹੈ ਜੀ ਘੋੜਿਆਂ ਦਾ, ਭਾਵੇਂ ਇਸਲਾਮ ਧਰਮ ਹੋਵੇ, ਆਪਣਾ ਹਿੰਦੂ ਧਰਮ ਹੋਵੇ, ਸਿੱਖਾਂ ਦਾ ਆਪਣਾ ਧਰਮ ਹੋਵੇ, ਹੈ ਨਾ ਜੀ।
ਬਿਲਕੁਲ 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 ਬਿਲਕੁਲ
ਵੀ ਸਾਡੇ ਗੁਰੂ ਸਾਹਿਬ ਨੇ ਜਿਵੇਂ ਜਾਨ ਭਾਈ ਕਹਿ ਕੇ ਨਵਾਜਿਆ ਘੋੜੇ ਨੂੰ ਜੀ।
ਬਿਲਕੁਲ
ਸੋ ਆਪਾਂ ਤੁਸੀਂ ਵੀ ਕਹਿੰਦੇ ਹੋ ਵੀ ਤੁਹਾਡਾ ਜੋ ਅੱਸੀ ਜਾਨਵਰ ਨੇ ਇੱਕ ਪਾਰਟ ਆਫ ਫੈਮਿਲੀ ਨੇ, ਤੁਹਾਨੂੰ ਬਾਏ ਨੇਮ ਸਾਰਿਆਂ ਦਾ ਪਤਾ, ਹੈ ਨਾ।
ਬਿਲਕੁਲ ਬਿਲਕੁਲ
ਜਦੋਂ ਕਿਸੇ ਚੀਜ਼ ਨੂੰ ਆਪਾਂ ਇੰਨਾ ਪ੍ਰੇਮ ਕਰਦੇ ਹਾਂ ਵੀ ਉਹਦੇ ਨਾਲ ਫਿਰ ਦੁਰਵਿਹਾਰ ਜਾਂ ਕੁਛ ਗਲਤ ਕਰਨਾ ਬਹੁਤ ਗਲਤ ਗੱਲ ਆ ਆਪਣੇ ਲਈ ਜੀ।
ਬਿਲਕੁਲ ਜੀ ਬਿਲਕੁਲ। ਨਾਲ ਨਾਲ ਅ, ਸਾਡੇ ਬਾਬਾ ਜੀ ਦੀ ਸਵਾਰੀ ਹੈ ਤੇ ਮਤਲਬ ਦੇਖ ਕੇ ਬਹੁਤ ਦੁੱਖ ਹੁੰਦਾ ਹੈ ਕਿ ਮਤਲਬ ਅ, ਤੇ ਸ- ਸਾਰਿਆਂ ਨੂੰ ਪਤਾ ਜੀ ਕਿ ਕਿਹੜੇ ਬੰਦੇ ਸਟੀਰੋਇਡ ਦੇ ਰਹੇ ਹੈ ਤੇ ਦੁਬਈ ਤੋਂ ਆ ਰਹੇ ਸਟੀਰੋਇਡ।
ਜੀ ਹਾਂਜੀ। ਹੂੰ ਹੂੰ ਜੀ।
ਤੇ it is very sad, it is very very sad.
ਠੀਕ ਹੈ ਜੀ। ਨਹੀਂ, ਇੱਕ ਦੇਖੋ, ਕੋਈ ਵੀ ਨਵਾਂ ਬੰਦਾ ਨਾ, ਤੁਸੀਂ ਵੀ ਅੱਜ ਤੋਂ ਚਾਰ ਸਾਲ ਪਹਿਲਾਂ ਇੱਕ ਨਵੇਂ ਸੀ, ਹਨਾ।
ਬਿਲਕੁਲ।
ਜਦੋਂ ਇਹੋ ਜਿਹੀਆਂ ਚੀਜ਼ਾਂ ਕੋਈ ਨਵਾਂ ਬੰਦਾ ਕੋਈ ਗਲਤ ਐਨੀਮਲ ਖਰੀਦ ਲੈਂਦਾ, ਤਾਂ ਇੱਕ ਬੰਦਾ ਪੈਸੇ ਤਾਂ ਵੱਟ ਲੈਂਦਾ ਵੇਚਣ ਵਾਲਾ, ਪਰ ਜਿਸ ਨੇ ਖਰੀਦਿਆ ਹੁੰਦਾ ਉਹਦਾ ਉਮਰ ਭਰ ਲਈ ਸ਼ੌਕ ਮਰ ਜਾਂਦਾ ਜੀ।
ਬਿਲਕੁਲ
ਉਹ ਉਹ ਦੂਜੇ ਵੀ ਦਸ ਬੰਦਿਆਂ ਨੂੰ, ਪੰਜ ਬੰਦਿਆਂ ਨੂੰ ਇਹੋ ਜਿਹੀ ਸਲਾਹ ਦੇਊਗਾ ਵੀ ਤੁਸੀਂ ਘੋੜਿਆਂ 'ਚ ਨਾ ਆਇਓ।
ਬਿਲਕੁਲ ਜੀ ਬਿਲਕੁਲ
ਉਹਦੇ ਨਾਲ ਜਿੰਨਾ ਟਾਈਮ ਨਵੇਂ ਬੰਦੇ ਆਉਣਗੇ ਕਿਸੇ ਵੀ ਕਿੱਤੇ 'ਚ, ਉਸੇ ਕਿੱਤੇ ਨੇ ਚੱਲਣਾ, ਵਧਣਾ ਫੁੱਲਣਾ ਜੀ।
ਬਿਲਕੁਲ ਬਿਲਕੁਲ ਭੈਣ ਜੀ, and it is not good for the Marwari horse breed also, because ਅੱਜ ਦੀ ਡੇਟ ਵਿੱਚ ਤੁਸੀਂ ਦੇਖੋ ਜੋ ਮਾਰਵਾੜੀ ਹਾਰਸਸ ਦੀ ਵੈਲਿਊ ਹੋ ਗਈ ਹੈ, ਇਹਨੂੰ ਵੈਲਿਊ ਨੂੰ ਅਪ ਕਰਨ ਵਾਲਾ ਮੇਜਰਲੀ ਬਿਜ਼ਨਸ ਕਮਿਊਨਿਟੀ ਹੈ।
ਜੀ। ਹੂੰ ਜੀ।
ਤੇ ਜਿਹੜੀ ਬਿਜ਼ਨਸ ਕਮਿਊਨਿਟੀ ਆ ਕੇ ਜੀ ਪੈਸਾ ਲਾ ਰਹੀ ਹੈ, ਉਹ ਆਪਣੇ ਪੈਸ਼ਨ ਲਈ ਲਾ ਰਹੀ ਹੈ।
ਹੂੰ ਜੀ।
ਤੇ ਜੇ ਜੀ ਤੁਸੀਂ ਇਹ ਬੰਦਿਆਂ ਦਾ ਸ਼ੌਕ ਹੀ ਖਤਮ ਕਰ ਦੋਗੇ ਤੇ ਉਹ ਇਸ ਗੇਮ ਚੋਂ ਭੱਜ ਜਾਣਗੇ।
ਹੂੰ ਬਿਲਕੁਲ ਜੀ।
ਵੇਅਰ ਐਜ਼ ਜੀ ਮੇਰੇ ਹਿਸਾਬ ਨਾਲ ਐਂਡੇਵਰ should be ਕਿ ਇੱਕ ਬਿਜ਼ਨਸਮੈਨ ਜਿਹੜਾ ਹਾਰਸ ਲਵਰ ਹੈ, ਉਹ ਆਪਣੇ ਦਸ ਦੋਸਤਾਂ ਨੂੰ ਹੋਰ ਕਿਵੇਂ ਲੈ ਕੇ ਆਏ।
ਬਿਲਕੁਲ ਜੀ।
ਠੀਕ ਹੈ ਨਹੀਂ?
ਹੂੰ
ਤਦ ਹੀ ਸਾਡੀ ਮਾਰਵਾੜੀ ਹਾਰਸ ਬਰੀਡ ਹੋਰ ਅੱਗੇ ਫਲਰਿਸ਼ ਕਰੇਗੀ।
ਬਿਲਕੁਲ ਜੀ।
ਬਟ ਅਨਫੋਰਚੂਨੇਟਲੀ ਸਾਡੇ ਬੰਦੇ ਉਹ ਜਿਹੜਾ ਨਵਾਂ ਬਾਇਰ ਹੈ ਉਹਨੂੰ ਬਚਾਉਣ ਤੇ ਲੱਗੇ ਹੋਏ ਆ।
ਹਾਂ, ਵੀ ਜਿਵੇਂ ਉਹ ਕਹਿੰਦੇ ਵੀ ਮੁਰਗੀਓ ਮਾਰ ਲੈਂਦੇ ਪਹਿਲਾਂ ਸੋਨੇ ਦੇ ਅੰਡੇ ਦੇਣ ਵਾਲੀ, ਸਿੱਧੀ ਜੀ ਗੱਲ ਇਹ ਹੈ ਜੀ।
<laughs> ਬਿਲਕੁਲ ਜੀ ਬਿਲਕੁਲ ਬਿਲਕੁਲ
ਮੰਨ ਲਓ ਤੁਸੀਂ ਅੱਜ ਨਵੇਂ ਹੋ, ਤੁਸੀਂ ਇੱਕ ਦੋ ਘੋੜੇ ਲੈ ਆਏ, ਜੋ ਤੁਹਾਡੇ ਬਿਜ਼ਨਸ ਕਮਿਊਨਿਟੀ ਦੇ ਬੰਦੇ ਉਹ ਦੇਖਣ ਆਉਣਗੇ ਉਹਨੂੰ, ਉਹ ਤੁਸੀਂ ਪ੍ਰਸੰਨ ਹੁੰਦੇ ਹੋ ਜਿਹੜੀ ਚੀਜ਼ ਨੂੰ ਦੇਖ ਕੇ, ਨੈਚੁਰਲੀ ਗੱਲ ਆ ਦੂਜੇ ਬੰਦੇ ਨੇ ਵੀ ਪ੍ਰਸੰਨ ਹੋਣਾ ਜੀ।
ਹਮ, ਬਿਲਕੁਲ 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 ਬਿਲਕੁਲ
ਉਹ ਵੀ ਇਹ ਚੀਜ਼ ਸੋਚੂ ਵੀ ਯਾਰ ਮੈਂ ਵੀ ਘੋੜਾ ਰੱਖਾਂ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਠੀਕ ਹੈ, ਇਹ ਕਿਤੇ ਨਾ ਕਿਤੇ ਵੀ ਇਹ ਆਪਣੇ ਫੀਲਡ ਦਾ ਬਹੁਤ ਵੱਡਾ ਨੁਕਸਾਨ ਆ ਜੀ।
ਬਹੁਤ ਵੱਡਾ ਨੁਕਸਾਨ ਹੈ ਜੀ।
ਬਿਲਕੁਲ ਜੀ।
ਲਓ ਵੀ ਦੋਸਤੋ, ਅੱਜ ਤੁਹਾਨੂੰ ਅਸੀਂ ਬਹੁਤ ਚੰਗੇ ਜਾਨਵਰ ਦਿਖਾਇਆ ਜੈ ਸਟੱਡ ਫਾਰਮ ਦੇ। ਕੁਛ ਕੁ ਵੀਰ ਨੇ ਆਪਣੇ ਦਿਲ ਦੀਆਂ ਗੱਲਾਂ ਵੀ ਕੀਤੀਆਂ, ਕਿਉਂਕਿ ਜਿਸ ਕਿੱਤੇ 'ਚ ਆਪਾਂ ਨੂੰ ਪਤਾ ਵੀ ਨਵੇਂ ਬੰਦੇ ਆਉਣਗੇ, ਉਹੀ ਕਿੱਤਾ ਵਧੂ ਫੁੱਲੂਗਾ। ਜੋ ਕੁਛ ਬੰਦੇ ਕਰਦੇ ਹੋਣਗੇ ਇਹੋ ਜਿਹਾ ਕੰਮ ਸਟੀਰਾਇਡ ਵਾਲਾ ਵੀ, ਇਹੋ ਜਿਹੀਆਂ ਚੀਜ਼ਾਂ ਤੋਂ ਆਪਾਂ ਗੁਰੇਜ਼ ਕਰਕੇ ਇੱਕ ਚੰਗੇ ਪਾਸੇ ਚੱਲੀਏ, ਘੋੜਿਆਂ ਨੂੰ ਹੋਰ ਵੀ ਉਚਾਈਆਂ ਤੇ ਲੈ ਕੇ ਚੱਲੀਏ, ਕਿਉਂਕਿ ਜਿਹੜੇ ਵੀ ਜਿਵੇਂ ਬਾਈ ਨੂੰ ਚਾਰ ਤੋਂ ਪੰਜ ਸਾਲ ਹੋਇਆ ਇਹਨੂੰ ਬਹੁਤ ਚੰਗੀ ਸੋਚ ਰੱਖਦੇ ਆ ਘੋੜਿਆਂ ਬਾਰੇ। ਘੋੜਿਆਂ ਬਾਰੇ ਹੁਣ ਸਵੀਮਿੰਗ ਪੂਲ ਤੱਕ, ਗ੍ਰੇਜ਼ਿੰਗ ਲਈ ਗਰਾਊਂਡ, ਸਾਰਾ ਕੁਝ ਦਿੱਤਾ ਜਾ ਰਿਹਾ ਵੀ ਹਰ ਇੱਕ ਫੈਸਿਲਿਟੀ, ਈਚ ਐਂਡ ਐਵਰੀ ਚੀਜ਼ ਉਹਨਾਂ ਵਾਸਤੇ ਅਵੇਲੇਬਲ ਹੋ ਰਹੀ ਆ। ਸੋ ਆਪਾਂ ਆਪਣੇ ਘੋੜਿਆਂ ਦੇ ਮਿਆਰ ਨੂੰ ਹੋਰ ਉੱਚਾ ਚੱਕੀਏ, ਸੋ ਇਸ ਚੀਜ਼ਾਂ ਤੋਂ ਗੁਰੇਜ਼ ਕਰੀਏ ਜਿਹੜੀਆਂ ਮਾ- ਮਾੜੀਆਂ ਗੱਲਾਂ ਨੇ। ਬਾਈ ਜੀ, ਬਹੁਤ ਚੰਗਾ ਲੱਗਿਆ, ਤੁਸੀਂ ਅੱਜ ਬਹੁਤ ਚੰਗੀ ਨੌਲੇਜ ਸਾਡੇ ਨਾਲ ਸਾਂਝੀ ਕੀ- ਕੀਤੀ ਹੈ ਸਾਡੇ ਦਰਸ਼ਕਾਂ ਦੇ ਨਾਲ। ਉਮੀਦ ਕਰਦਾ ਕਿ ਲੋਕ ਇਸ ਚੀਜ਼ ਤੇ ਗੌਰ ਜ਼ਰੂਰ ਕਰਨਗੇ ਬਾਈ ਜੀ।
ਨਹੀਂ, ਬਿਲਕੁਲ ਬਿਲਕੁਲ।
ਬਿਲਕੁਲ।
ਐਂਡ thank you ਬਾਈ, ਤੁਸੀਂ ਆਏ।
Thank you, thank you ਵੀਰੇ ਜੀ।
Thank you very much.